ਸੋ ਹੁਣ ਅਸੀਂ ਕੂਚ ਸੱਤ ਦੇਖਦੇ ਹਾਂ। ਮਾਫ ਕਰਨਾ ਕਿ ਜਿਹੜੀ ਲਾਈਟ ਹੈ ਉਹ ਵਿੰਡੋ ਦੇ ਰਾਹੀਂ ਆ ਰਹੀ ਹੈ, ਪਰ ਲੱਗਦੀ ਵੀ ਸੋਹਣੀ, ਸੂਰਜ ਚੜ੍ਹ ਰਿਹਾ ਹੈ, ਸੋ ਮੈਂ ਉਹਨੂੰ ਖੁੱਲ੍ਹੀ ਰਹਿਣ ਦੇਣਾ। ਓਕੇ, ਸੋ ਅਸੀਂ ਹੁਣ ਕੂਚ ਸੱਤ ਅਸੀਂ ਪੜ੍ਹਦੇ ਹਾਂ। ਇੱਥੇ ਲਿਖਿਆ, ਯਹੋਵਾ ਨੇ ਮੂਸਾ ਨੂੰ ਹੁਣ ਆਖਿਆ ਕਿ ਵੇਖ, ਮੈਂ ਤੈਨੂੰ ਫਰੂਨ ਲਈ ਪਰਮੇਸ਼ਰ ਵਰਗਾ ਠਹਿਰਾਇਆ ਹੈ ਅਤੇ ਤੇਰਾ ਭਰਾ ਹਾਰੂਨ ਤੇਰੇ ਲਈ ਨਬੀ ਹੋਊਗਾ। ਤੂੰ ਉਹ ਸਾਰੀਆਂ ਗੱਲਾਂ ਜਿਨ੍ਹਾਂ ਦਾ ਮੈਂ ਤੈਨੂੰ ਹੁਕਮ ਦਿੱਤਾ ਆ ਕਰੀਂ ਅਤੇ ਤੇਰਾ ਭਰਾ ਹਾਰੂਨ ਫਰੂਨ ਨਾਲ ਗੱਲਾਂ ਕਰੇਗਾ ਕਿ ਉਹ ਇਸਰਾਏਲੀਆਂ ਨੂੰ ਆਪਣੇ ਦੇਸ਼ ਤੋਂ ਜਾਣ ਦੇਵੇ। ਸੋ ਜਦੋਂ ਰੱਬ ਕਹਿ ਲਿਆ ਵੀ ਜਿੱਦਾਂ ਰੱਬ ਦਾ ਨਬੀ ਹੁੰਦਾ ਆ, ਇਸੇ ਤਰ੍ਹਾਂ ਮੈਂ ਤੂੰ ਰੱਬ ਹੋ- ਹੋਣਾ ਆ ਤੇ ਤੇ ਤੇਰਾ ਭਰਾ ਹਾਰੂਨ ਤੇਰਾ ਨਬੀ ਹੋਊਗਾ, ਮਤਲਬ ਤੇਰੇ ਰਾਹੀਂ, ਨ- ਕਿਉਂਕਿ ਮੂਸਾ ਬੋਲਣ ਵਿੱਚ ਆਪਣੇ ਆਪ ਨੂੰ ਕਾਬਲ ਨਹੀਂ ਸਮਝਦਾ ਸੀ, ਸੋ ਅ, ਹਾਰੂਨ ਨੇ ਉਹਦੇ ਲਈ ਬੋਲਣਾ ਸੀ, ਰਾਈਟ? ਸੋ ਜਿੱਦਾਂ ਇੱਕ ਨਬੀ ਰੱਬ ਲਈ ਬੋਲਦਾ ਸੀ, ਕਰਕੇ ਮੂਸਾ ਨੇ ਰੱਬ ਲਈ ਨਹੀਂ ਬੋਲਣਾ ਸੀ। ਉਹ ਕਹਿੰਦਾ ਮੇਰਾ ਮੇਰੀ ਜ਼ਬਾਨ ਜਿਹੜੀ ਆ ਉਹ ਅਮ, ਮੈਂ ਅਟਕ ਅਟਕ ਕੇ ਬੋਲਦਾ ਆ ਜਾਂ ਅਸੁੰਨਤੀ ਆ ਮੈਂ ਆਪਣੇ ਅੰਦ- ਆਪਣੇ ਬੁੱਲਾਂ ਵਿੱਚ or something like that, right? ਸੋ ਫਿਰ ਇੱਥੇ ਲਿਖਿਆ, ਮੈਂ ਫਰੂਨ ਦੇ ਮਨ ਨੂੰ ਕਠੋਰ ਹੋਣ ਦਿਆਂਗਾ, ਆਪਣੇ ਨਿਸ਼ਾਨਾਂ ਅਤੇ ਅਚਰਜ ਕੰਮਾਂ ਨੂੰ ਮਿਸਰ ਦੇਸ਼ ਵਿੱਚ ਵਧਾਵਾਂਗਾ, ਪਰ ਫਰੂਨ ਅ, ਤੁਹਾਡੀ ਨਹੀਂ ਸੁਣੇਗਾ। ਅਤੇ ਮੈਂ ਆਪਣਾ ਹੱਥ ਮਿਸਰ ਉੱਤੇ ਪਾਵਾਂਗਾ ਅਤੇ ਆਪਣੀਆਂ ਸੈਨਾ ਅਰਥਾਤ ਆਪਣੀ ਪਰਜਾ ਇਸਰਾਏਲ ਨੂੰ ਵੱਡੀਆਂ ਨਿਆਵਾਂ ਨਾਲ ਮਿਸਰ ਦੇਸ਼ ਤੋਂ ਬਾਹਰ ਲੈ ਆਵਾਂਗਾ। ਸੋ ਇੱਥੇ ਰੱਬ ਕਹਿ ਰਿਹਾ ਹੈ ਕਿ ਉਹਨੂੰ ਪਤਾ ਹੈ ਕਿ ਬੇਸ਼ੱਕ ਉਹ ਇਹ ਕਰ ਰਿਹਾ ਹੈ ਸਾਰੀਆਂ ਗੱਲਾਂ, ਪਰ ਫਰੂਨ ਨੇ ਗੱਲ ਨਹੀਂ ਸੁਣਨੀ। ਹੁਣ ਇਹ ਥੋੜ੍ਹਾ ਜਿਹਾ ਅਨਕਲੀਅਰ ਹੈ ਕਿ ਕੀ ਰੱਬ ਉਹਦੇ ਦਿਲ ਨੂੰ ਕਠੋਰ ਕਰ ਰਿਹਾ ਹੈ ਜਾਂ ਉਹ ਉਹਦਾ ਦਿਲ ਖੁਦ ਕਠੋਰ ਹੈ। ਇਹ ਅਨਕਲੀਅਰ ਆ, ਖਾਸ ਕਰਕੇ ਜਦੋਂ ਅਸੀਂ ਰੋਮੀਆਂ ਪੜ੍ਹਦੇ ਹਾਂ। ਜਦੋਂ ਤੁਸੀਂ ਰੋਮੀਆਂ ਅਹ, ਪੜ੍ਹਦੇ ਹਾਂ, ਪੌਲਸ ਗੱਲ ਕਰਦਾ ਕਿ ਰੱਬ ਨੇ ਉਹਦੇ ਦਿਲ ਨੂੰ ਕਠੋਰ ਕੀਤਾ। ਇੱਥੇ ਲੱਗ ਰਿਹਾ ਕਿ ਉਹਦਾ ਆਪ ਦਾ ਦਿਲ ਕਠੋਰ ਆ। ਸੋ ਇਹ ਮੈਂ ਇਹਦੇ ਬਾਰੇ ਕੁਛ ਕਹਿ ਨਹੀਂ ਸਕਦਾ, ਪਰ ਅਮ, ਇੱਥੇ ਇੱਦਾਂ ਲਿਖਿਆ। ਸੋ ਇੱਥੇ ਲਿਖਿਆ ਤਾਂ ਤਦ ਮਿਸਰੀ ਜਾਣਨਗੇ ਕਿ ਮੈਂ ਯਹੋਵਾ ਹਾਂ, ਤਦ ਮੈਂ ਮਿਸਰ ਉੱਤੇ ਆਪਣਾ ਹੱਥ ਪਸਾਰਾਂਗਾ ਅਤੇ ਇਸਰਾਏਲੀਆਂ ਨੂੰ ਉਹਨਾਂ ਵਿੱਚੋਂ ਕੱਢ ਲਿਆਵਾਂਗਾ। ਤਦ ਮੂਸਾ ਅਤੇ ਹਾਰੂਨ ਨੇ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਯਹੋਵਾ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ। ਜਿਸ ਸਮੇਂ ਉਹਨਾਂ ਦੋਹਾਂ ਨੇ ਫਰੂਨ ਨਾਲ ਗੱਲ ਕੀਤੀ, ਮੂਸਾ ਅੱਸੀ ਸਾਲਾਂ ਦਾ ਅਤੇ ਹਾਰੂਨ ਤਿਰਾਸੀ ਸਾਲਾਂ ਦਾ ਸੀ। ਸੋ ਹਾਰੂਨ ਤਿੰਨ ਸਾਲ ਵੱਡਾ ਸੀ ਉਹਦਾ ਜਿਹੜਾ, ਸੋ ਹਾਰੂਨ ਉਹਦਾ ਵੱਡਾ ਭਰਾ ਸੀ, ਰਾਈਟ? ਅਸੀਂ ਇੱਥੋਂ ਦੇਖ ਸਕਦੇ ਹਾਂ ਮੂਸਾ ਛੋਟਾ ਸੀ। ਸੋ ਜਦੋਂ ਮੂਸਾ ਦੀ ਮਾਂ ਨੇ ਉਹਨੂੰ ਨਦੀ ਵਿੱਚ ਛੱਡ ਦਿੱਤਾ ਸੀ ਕਰਕੇ ਉਸ ਸਮੇਂ ਮਾਰ ਰਹੇ ਸੀ ਬੱਚੇ, ਉਹਦਾ ਜਿਹੜਾ ਭਰਾ ਸੀ ਉਹ ਤਿੰਨ ਸਾਲਾਂ ਦਾ ਸੀ। ਸੋ ਲੱਗਦਾ ਕਿ ਜਿਹੜਾ ਹੁਕਮ ਹੈ ਮਾਰਨ ਦਾ ਇਹ ਅਮ, ਹਰੂਨ ਤੋਂ ਬਾਅਦ ਹੋਇਆ ਸੀ, ਜਦੋਂ ਫਰੂਨ ਨੇ ਕਿਹਾ ਸੀ ਕਿ ਸਾਰੇ ਨਵੇਂ ਜੰਮਦੇ ਹੋਏ ਬੱਚਿਆਂ ਨੂੰ ਮਾਰ ਦਿਓ। ਸੋ ਫਿਰ ਇੱਥੇ ਲਿਖਿਆ, ਤਦ ਯਹੋਵਾ ਨੇ ਮੂਸਾ ਅਤੇ ਹਰੂਨ ਨੂੰ ਇਸ ਤਰ੍ਹਾਂ ਆਖਿਆ ਕਿ ਜਦ ਫਰੂਨ ਤੁਹਾਡੇ ਨਾਲ ਇਹ ਗੱਲ ਕਰੇ ਕਿ ਤੁਸੀਂ ਕੋਈ ਅਚਰਜ ਕੰਮ ਵਿਖਾਓ, ਮਤਲਬ ਉਹਨੇ ਪੁੱਛਣਾ ਸੀ ਅਚਰਜ ਕੰਮ ਵਿਖਾਓ, ਮੈਂ ਕਿਉਂ ਤੁਹਾਡੀ ਗੱਲ ਮੰਨਾਂ, ਤੁਹਾਨੂੰ ਕੋਈ ਅਚਰਜ ਕੰਮ ਦਿਖਾਉਣਾ ਪੈਣਾ ਜਿਹਦੇ ਰਾਹੀਂ ਮੈਨੂੰ ਸਬੂਤ ਮਿਲੇ ਕਿ ਰੱਬ ਨੇ ਤੁਹਾਨੂੰ ਭੇਜਿਆ, ਰਾਈਟ? ਅਚਰਜ ਕੰਮ ਦਿਖਾਓ। ਤਦ ਤੂੰ ਹਾਰੂਨ ਨੂੰ ਆਖੀਂ ਕਿ ਤੂੰ ਆਪਣੀ ਲਾਠੀ ਲੈ ਕੇ ਫਰੂਨ ਦੇ ਅੱਗੇ ਸੁੱਟ ਸੁੱਟ ਦੇ ਤਾਂ ਜੋ ਉਹ ਇੱਕ ਸਰਾਲ ਹੋ ਜਾਵੇ। ਸੋ ਜਿਹੜੀ ਲਾਠੀ ਆ ਉਹਨੇ ਸੁੱਟਣੀ ਸੀ ਤੇ ਉਹ ਜਿਹੜੀ ਲਾਠੀ ਆ ਉਹ ਸਰਾਲ ਬਣ ਜਾਣੀ ਸੀ। ਓਕੇ, ਮੂਸਾ ਤੇ ਹਰੂਨ ਫਰੌਨ ਕੋਲ ਗਏ ਅਤੇ ਇਸੇ ਤਰ੍ਹਾਂ ਕੀਤਾ ਜਿਵੇਂ ਯਹੋਵਾ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ। ਹਰੂਨ ਨੇ ਆਪਣੀ ਲਾਠੀ ਫਰੌਨ ਦੇ ਅੱਗੇ ਅਤੇ ਉਸ ਦੇ ਸੇਵਕਾਂ ਦੇ ਅੱਗੇ ਸੁੱਟੀ, ਤਦ ਉਹ ਸਰਾਲ ਬਣ ਗਈ। ਓਕੇ, ਸੋ ਉਹ ਸਰਾਲ ਅਸਲੀ ਬਣ ਗਿਆ। ਓਕੇ, ਸੋ ਹੁਣ ਇੱਥੇ ਧਿਆਨ ਨਾਲ ਸਾਨੂੰ ਦੇਖਣਾ ਪੈਣਾ। ਫਿਰ ਫਰੂਨ ਨੇ ਵੀ ਸਿਆਣਿਆਂ ਅਤੇ ਮੰਤਰੀਆਂ ਨੂੰ ਸੱਦਿਆ, ਮਿਸਰ ਦੇ ਸਿਆਣੇ ਅਤੇ ਮੰਤਰੀ। ਤਦ ਮਿਸਰ ਦੇ ਜਾਦੂਗਰ ਜਾਦੂਗਰਾਂ ਨੇ ਵੀ ਆਪਣੇ ਜੰਤਰਾਂ ਮੰਤਰਾਂ ਨਾਲ ਉਸੇ ਤਰ੍ਹਾਂ ਹੀ ਕੀਤਾ। ਸੋ ਉਹਨਾਂ ਨੇ ਉਹਨਾਂ ਨੇ ਵੀ ਆਪਣੀਆਂ ਲਾਠੀਆਂ ਸਿੱਟੀਆਂ ਤੇ ਉਹ ਵੀ ਸੱਪ ਬਣ ਗਏ। ਹੁਣ ਲੱਗਦਾ ਹੈ ਕਿ ਵੀ ਹਰੂਨ ਤੇ ਮੂਸਾ ਦੇ ਰੱਬ ਵਿੱਚ ਤੇ ਇਹਨਾਂ ਦੇ ਦੇਵੀ ਦੇਵਤਿਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ, right? But look what happens here. ਉਹਨਾਂ ਸਭਨਾਂ ਨੇ ਆਪਣੀਆਂ ਆਪਣੀਆਂ ਲਾਠੀਆਂ ਸੁੱਟੀਆਂ ਅਤੇ ਉਹ ਸਰਾਲਾਂ ਹੋ ਗਈਆਂ, ਪਰ ਹਾਰੂਨ ਦੀ ਲਾਠੀ ਉਹਨਾਂ ਦੀਆਂ ਲਾਠੀਆਂ ਨੂੰ ਨਿਗਲ ਗਈ। ਹੁਣ ਇਹਦੇ ਬਾਰੇ ਮਾੜਾ ਜਿਹਾ ਸੋਚੋ। ਹਰੂਨ ਤੇ ਮੂਸਾ ਦਾ ਜਿਹੜਾ ਜਿਹੜੀ ਲਾਠੀ ਸਿੱਟੀ ਗਈ ਸੀ, ਜੋ ਸੱਪ ਬਣ ਗਈ ਸੀ, ਉਹ ਇੱਕ ਸੱਪ ਸੀ, ਇੱਕ ਸਰਾਲ, ਇੱਕ ਲਾਠੀ। ਉਹਨਾਂ ਸਾਰਿਆਂ ਦੀਆਂ ਲਾਠੀਆਂ ਨੂੰ, ਜਦੋਂ ਸਾਰੀਆਂ ਲਾਠੀਆਂ ਗਈਆਂ, ਉਹ ਸੱਪ ਬਣ ਗਏ, ਉਹ ਸਾਰਿਆਂ ਨੂੰ ਖਾਣ ਲੱਗ ਪਿਆ, ਉਹਨਾਂ ਦਾ ਇੱਕ ਜਿਹੜਾ ਆ। ਸੋ ਇੱਥੋਂ ਦੱਸ ਪਿਆ ਕਿ ਸ਼ਕਤੀਸ਼ਾਲੀ ਜ਼ਿਆਦਾ ਕਿਹੜਾ ਸੀ, ਮੂਸਾ ਤੇ ਹਰੂਨ ਦੇ ਪਿੱਛੇ ਜਿਹੜਾ ਰੱਬ ਸੀ ਜਾਂ ਉਹਨਾਂ ਦੇ ਜਾਦੂਗਰਾਂ ਦੇ ਪਿੱਛੇ ਜਿਹੜੇ ਦੇਵੀ ਦੇਵਤਿਆਂ ਜਾਂ ਜੋ ਜੋ ਵੀ ਉਹਨਾਂ ਨੂੰ ਉਹ ਜਿਨ੍ਹਾਂ ਨੂੰ ਵੀ ਉਹ ਪੂਜਦੇ ਸੀ। ਉਹਨਾਂ ਦਾ ਇੱਕ ਸੱਪ ਸੀ, ਉਹਨਾਂ ਦੀਆਂ ਕਈ ਲਾਠੀਆਂ ਸੀ। ਇੱਥੇ ਲਿਖਿਆ ਆਪਣੀਆਂ ਆਪ ਆਪਣੀਆਂ ਆਪਣੀਆਂ ਲਾਠੀਆਂ ਸੁੱਟੀਆਂ ਤੇ ਉਹ ਸਰਾਲਾਂ ਹੋ ਗਈਆਂ, ਪਰ ਹਰੂਨ ਦੀ ਲਾਠੀ ਉਹਨਾਂ ਦੀਆਂ ਲਾਠੀਆਂ ਨੂੰ, ਮਤਲਬ ਇੱਕ ਤੋਂ ਜ਼ਿਆਦਾ, ਉਹਨਾਂ ਨੂੰ ਨਿਗਲ ਗਈ। ਤੇ ਦੂਜੀ ਚੀਜ਼ ਉਹਨਾਂ ਨੂੰ ਨਿਗਲ ਗਈ ਆ, ਉਹਨਾਂ ਨੂੰ ਖਾ ਰਹੀ ਆ। ਹੁਣ ਜੇ ਸੋਚਿਆ ਜਾਵੇ, ਜਦੋਂ ਕਰਕੇ ਰੱਬ ਨੇ ਮੂਸਾ ਨੂੰ ਕਿਹਾ ਸੀ ਤੂੰ ਲਾਠੀ ਸਿੱਟਣੀ ਆ ਤੇ ਫਿਰ ਤੂੰ ਪੂਛ ਤੋਂ ਫੜ ਕੇ ਉਹ ਸੱਪ ਨੂੰ ਮੁੜ ਕੇ ਲਾਠੀ ਬਣਾਉਣਾ ਆ, ਰਾਈਟ? ਉਹ ਬਣ ਜਾਣਾ ਹੈ। ਪਰ ਹੁਣ ਇਸ ਹਾਲਾਤ, ਇਸ ਘਟਨਾ ਤੋਂ ਬਾਅਦ ਉਹਨਾਂ ਨੇ ਜ਼ਰੂਰ, ਇੱਥੇ ਲਿਖਿਆ ਹੋਇਆ ਫਰੂਨ ਦਾ ਮਨ ਕਠੋਰ ਹੋ ਗਿਆ। ਓਕੇ, ਉਹਨਾਂ ਨੇ ਜ਼ਰੂਰ ਉਹਦੀ ਪੂਛ ਫੜੀ ਹੋਣੀ ਆ ਉਹਦੇ ਉਹਨਾਂ ਦੇ ਸੱਪ ਦੀ, ਤੇ ਉਹ ਲਾਠੀ ਦੁਬਾਰਾ ਬਣ ਗਿਆ। ਪਰ ਹੁਣ ਜਿਨ੍ਹਾਂ ਨੇ ਆਪਣੀਆਂ ਆਪਣੀਆਂ ਲਾਠੀਆਂ ਸਿੱਟੀਆਂ ਸੀ, ਜੋ ਉਸ ਸੱਪ ਨੇ ਨਿਗਲ ਗਈਆਂ ਸੀ, ਉਹ ਤਾਂ ਖਾਲੀ ਹੱਥ ਗਏ ਉੱਥੋਂ। ਉਹਨਾਂ ਕੋਲ ਤਾਂ ਆਪਣੀਆਂ ਪਹਿਲੀਆਂ ਲਿਆਂਦੀਆਂ ਹੋਈਆਂ ਲਾਠੀਆਂ ਵੀ ਨਹੀਂ ਸੀ।
ਸੋ I think ਇਹ ਸਾਰਾ ਕੁਛ ਸਾਨੂੰ ਹੋਰ ਮਨ ਖੋਲ੍ਹਦਾ ਕਿ ਕੀ ਹੋ ਰਿਹਾ ਇੱਥੇ, ਰੱਬ ਨੇ ਕਰਨਾ ਕੀ ਹੈ ਮਿਸਰ ਵਿੱਚ। ਤੇ ਉਹਨਾਂ ਦੀ ਤਾਕਤ, ਹਾਂ ਉਹਨਾਂ ਕੋਲ ਤਾਕਤ ਹੈ, ਪਰ ਉਹਨਾਂ ਦੀ ਤਾਕਤ ਉਹਨਾਂ ਨੂੰ ਸ਼ਰਮਿੰਦਗੀ ਬਣਾਊਗੀ, ਸ਼ਰਮਿੰਦਗੀ ਦਊਗੀ, ਕਰਕੇ ਹੁਣ ਉਹਨਾਂ ਨੇ ਕਿੰਨੇ ਜਣਿਆਂ ਨੇ ਲਾਠੀ ਉਸ ਟਾਈਮ ਤੇ, I think ਇਹਦੇ ਬਾਰੇ ਨਾ ਮੇਰੀ ਐਨ ਮੰਨਿਓ, ਪਰ ਉਸ ਟਾਈਮ ਤੇ ਜਿਹੜੀ ਲਾਠੀ ਹੁੰਦੀ ਸੀ ਉਹ ਕਿਸੇ ਦੀ, ਅਸੀਂ ਜੂਡਾ ਬਾਰੇ ਵੀ ਜਾਣਦੇ ਹਾਂ ਕਿ ਜਦੋਂ ਉਹਦੀ ਉਹਦੀ ਨੂੰਹ ਨੇ ਉਹਦੀ ਲਾਠੀ ਲਈ ਤੇ ਉਹਦੀ ਉਹਦੀ ਮੁੰਦੀ ਲਈ, ਤੇ ਜਦੋਂ ਉਹਨੇ ਉਹਦੇ ਨਾਲ ਸੰਗ ਕੀਤਾ ਸੀ ਤਾਂ ਕਿ ਉਹਨੂੰ ਜਦੋਂ ਫਿਰ ਉਹਨੂੰ ਕੰਜਰੀ ਹੋਣ ਦਾ ਉਲਾਂਭਾ ਮਿਲਿਆ ਸੀ, ਉਹਨੇ ਕਿਹਾ ਸੀ ਆਹ ਲਾਠੀ ਕਿਹਦੀ ਹੈ, ਆਹ ਮੁੰਦੀ ਕਿਹਦੀ ਹੈ। ਸੋ ਕਹਿਣ ਦਾ ਮਤਲਬ ਉਸ ਸਮੇਂ ਜਿਹੜੀ ਲਾਠੀ ਦਾ ਅਧਿਕਾਰ ਹੁੰਦਾ ਸੀ, ਲਾਠੀ ਦਾ ਮਤਲਬ ਸੀਗਾ ਉੱਦਾਂ ਹੀ ਨਾ ਸੀ, ਉਹ ਕਿਸੇ ਦੀ ਹੁੰਦੀ ਸੀ ਜਿਹਨੂੰ ਉਹ ਹਰ ਦਿਨ ਵਰਤਦਾ ਸੀ। ਤੇ ਹੁਣ ਉਹ ਲਾਠੀਆਂ ਇਹਨਾਂ ਦੇ ਸੱਪ ਨੇ ਨਿਗਲ ਗਈਆਂ ਜਦੋਂ ਉਹ ਸੱਪ ਬਣ ਗਈਆਂ। ਸੋ ਹੁਣ ਉਹਨਾਂ ਕੋਲ ਆਪਣੀਆਂ ਲਾਠੀਆਂ ਵੀ ਨਹੀਂ ਸੀ, ਜੇ ਉਹਨਾਂ ਦੀਆਂ ਪਰਸਨਲ ਲਾਠੀਆਂ ਸੀ। ਸੋ ਇਹ ਵੀ ਇੱਕ ਥਿਊਰੀ ਆ, ਪਰ ਸੋਚਣ ਲਈ ਸਾਨੂੰ ਮਜਬੂਰ ਕਰਦੀ ਹੈ, ਰਾਈਟ? ਤੇ ਬਾਈਬਲ ਪੜ੍ਹਨ ਦੇ ਵੇਲੇ you know ਹਮੇਸ਼ਾ ਅਸੀਂ ਅਸੀਂ ਰੱਬ ਨੂੰ ਅਰਦਾਸ ਕਰਦੇ ਹਾਂ ਕਿ ਸਾਨੂੰ ਸਮਝ ਦੇਵੇ, ਪਰ ਅਸੀਂ ਸ਼ਾਇਦ ਹਮੇਸ਼ਾ ਸਹੀ ਚੀਜ਼ ਨਾ ਸੋਚੀਏ। ਸੋ ਮੈਂ ਨਹੀਂ ਕਹਿ ਰਿਹਾ ਕਿ ਜੋ ਮੈਂ ਇੱਥੇ ਕਹਿ ਰਿਹਾ ਐਨ ਹੰਡਰਡ ਪਰਸੈਂਟ ਸੱਚ ਹੈ, ਪਰ ਤੁਸੀਂ ਆਪ ਸੋਚ ਲਓ ਜੋ ਤੁਹਾਨੂੰ ਸੈਂਸ ਬਣਦਾ, ਤੁਹਾਡੇ ਕੋਲ ਇਜਾਜ਼ਤ ਹੈ ਕਿ ਤੁਸੀਂ ਆਪ ਸੋਚ ਸਕਦੇ ਹੋ ਬਾਈਬਲ ਪੜ੍ਹਨ ਦੇ ਵੇਲੇ। ਸੋ ਇੱਥੇ ਲਿਖਿਆ, ਫਰੂਨ ਦਾ ਮਨ ਕਠੋਰ ਹੋ ਗਿਆ ਅਤੇ ਉਸ ਨੇ ਉਹਨਾਂ ਦੀ ਨਾ ਸੁਣੀ, ਜਿਵੇਂ ਯਹੋਵਾ ਇੱਥੇ ਸੌਰੀ ਜਿਵੇਂ ਯਹੋਵਾ ਨੇ ਗੱਲ ਕੀਤੀ ਸੀ। ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਫਰੂਨ ਦਾ ਮਨ ਸਖਤ ਹੋ ਗਿਆ ਹੈ, ਜੋ ਲੋਕਾਂ ਨੂੰ ਨਹੀਂ ਜਾਣ ਦਿੰਦਾ। ਤੂੰ ਸਵੇਰੇ ਫਰੂਨ ਕੋਲ ਜਾ, ਵੇਖੋ ਪਾਣੀ ਵੱਲ ਬਾਹਰ ਜਾਂਦਾ ਆ, ਤੂੰ ਨਦੀ ਦੇ ਕੰਢੇ ਉਸ ਦੇ ਮਿਲਣ ਲਈ ਖੜਾ ਹੋ ਜਾ ਹੋ ਜਾਵੀਂ ਅਤੇ ਉਹ ਲਾਠੀ ਜਿਹੜੀ ਸੱਪ ਬਣ ਗਈ ਸੀ, ਹਾਂ ਉਹੀ ਲਾਠੀ ਸੀ, ਰਾਈਟ, ਉਹਦੀ ਲਾਠੀ ਜਾਂ ਨਹੀਂ ਉਹਨਾਂ ਦੀ ਲਾਠੀ ਹੀ ਹੋਣੀ ਸੀ, ਕਰਕੇ ਜਿਹੜੀ ਮੂਸਾ ਦੀ ਲਾਠੀ ਸੀ ਉਹ ਤਾਂ ਉਹਦੀ ਪਰਸਨਲ ਲਾਠੀ ਸੀ, ਰਾਈਟ। ਰੱਬ ਨੇ ਉਹਨੂੰ ਕਿਹਾ ਤੇਰੇ ਹੱਥ ਵਿੱਚ ਕੀ ਹੈ, ਚੇਤਾ ਪਹਿਲਾਂ ਜਦੋਂ ਬਲਦੀ ਝਾੜੀ ਦੇ ਸਾਹਮਣੇ ਸੀ, ਤੇਰੇ ਹੱਥ ਵਿੱਚ ਕੀ ਹੈ, ਉਹ ਆਪਣੀ ਲਾਠੀ ਬਾਰੇ ਗੱਲ ਕਰ ਰਿਹਾ। ਸੋ ਉਹਨਾਂ ਦੀਆਂ ਲਾਠੀਆਂ ਵੀ ਉਹਨਾਂ ਦੀਆਂ ਪਰਸਨਲ ਲਾਠੀਆਂ ਹੋਣੀਆਂ ਜ਼ਰੂਰ। ਲਾਠੀ ਜਿਹੜੀ ਸੱਪ ਬਣ ਗਈ ਸੀ ਆਪਣੇ ਹੱਥ ਵਿੱਚ ਲਵੀਂ, ਤੂੰ ਉਹਨੂੰ ਆਖੀਂ ਕਿ ਯਹੋਵਾ ਅਬਰਾਨੀਆਂ ਦੇ ਪਰਮੇਸ਼ਰ ਨੇ ਮੈਨੂੰ ਤੇਰੇ ਕੋਲ ਇਹ ਕਹਿ ਕੇ ਭੇਜਿਆ ਕਿ ਮੇਰੀ ਪਰਜਾ ਨੂੰ ਜਾਣ ਦੇ ਤਾਂ ਜੋ ਉਜਾੜ ਵਿੱਚ ਮੇਰੀ ਉਪਾਸਨਾ ਕਰ ਕਰੇ, ਅਤੇ ਵੇਖ ਹੁਣ ਤੱਕ ਤੂੰ ਮੇਰੀ ਨਹੀਂ ਸੁਣੀ। ਯਹੋਵਾ ਇਸ ਤਰ੍ਹਾਂ ਆਖਦਾ ਹੈ ਕਿ ਤੂੰ ਇਸ ਤੋਂ ਜਾਣੇਗਾ ਕਿ ਮੈਂ ਯਹੋਵਾ ਹਾਂ। ਵੇਖ ਮੈਂ ਇਹ ਲਾਠੀ ਜਿਹੜੀ ਮੇਰੇ ਹੱਥ ਵਿੱਚ ਆ, ਪਾਣੀਆਂ ਅਤੇ ਜਿਹੜੇ ਨਦੀ ਵਿੱਚ ਹਨ, ਅਮ, ਇੱਥੇ ਲਿਖਿਆ ਮਾਰਾਂਗਾ, ਪਾਣੀਆਂ ਉੱਤੇ ਜਿਹੜੇ ਨਦੀ ਵਿੱਚ ਹਨ ਮਾਰਾਂਗਾ ਅਤੇ ਉਹ ਲਹੂ ਹੋ ਜਾਣਗੇ। ਸੋ ਸਾਰੇ ਪਾਣੀ ਜਿਹੜੇ ਨਦੀ ਵਿੱਚ ਆ ਉਹ ਲਹੂ ਹੋ ਜਾਣਗੇ। ਮੱਛੀਆਂ ਜਿਹੜੀਆਂ ਨਦੀ ਵਿੱਚ ਹਨ ਮਰ ਜਾਣਗੀਆਂ। ਲਾਈਕ ਅਸਲੀ ਲਹੂ ਹੋਣਾ ਸੀ, ਇੱਦਾਂ ਨਹੀਂ ਰੰਗ ਸਿਰਫ ਬਦਲ ਦੇਣਾ ਸੀ, ਅਸਲੀ ਲਹੂ ਕਰਕੇ ਮੱਛੀਆਂ ਨੇ ਵੀ ਮਰ ਜਾਣਾ ਸੀ, ਰਾਈਟ।
ਅਤੇ ਨਦੀ ਤੋਂ ਬ- ਉਹ ਕਹਿੰਦਾ ਬਦਬੂ ਆਵੇਗੀ ਅਤੇ ਮਿਸਰੀ ਨਦੀ ਦੇ ਪਾਣੀ ਨੂੰ ਪੀਣ ਤੋਂ ਨਫ਼ਰਤ ਕਰਨਗੇ। ਸੋ ਜਿਹੜਾ ਇਹ ਨਦੀ ਸੀ, ਇਹ ਨੀਲ ਨਦੀ ਸੀ, ਇਹ ਸਭ ਤੋਂ ਇਸ ਨਦੀ ਤੋਂ ਹੀ ਸਾਰਾ ਮਿਸਰੀ ਮਿਸਰੀਆਂ ਨੂੰ ਪਾਣੀ ਮਿਲਦਾ ਸੀ। ਇਹ ਇੱਕ ਬਹੁਤ ਅਹਿਮ ਨਦੀ ਸੀ। ਉੱਥੇ ਮੀਂਹ ਦੇ ਰਾਹੀਂ, ਮੀਂਹ ਦੇ ਉੱਤੇ ਯਕੀਨ ਨਾ ਸੀ ਵੀ ਮੀਂਹ ਸਾਡੀਆਂ ਫਸਲਾਂ ਨੂੰ ਜਾਂ ਸਾਨੂੰ ਪੀਣ ਲਈ ਮਿਲੂਗਾ। ਨਹੀਂ, ਉਹ ਨਦੀ ਦੇ ਉੱਤੇ ਪੂਰੀ ਤਰ੍ਹਾਂ ਨਿਰਭਰ ਸਨ। ਸੋ ਇੱਥੇ ਲਿਖਿਆ, ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਹਰੂਨ ਨੂੰ ਆਖ ਕੇ ਆਪਣੀ ਲਾਠੀ ਲਵੇ ਅਤੇ ਆਪਣੇ ਹੱਥ ਮਿਸਰ ਦੇ ਪਾਣੀਆਂ ਉੱਤੇ, ਅਰਥਾਤ ਉਹਨਾਂ ਦੀਆਂ ਨਹਿਰਾਂ ਉੱਤੇ, ਉਹਨਾਂ ਦੇ ਦਰਿਆਵਾਂ ਉੱਤੇ, ਉਹਨਾਂ ਦੇ ਤਲਾਬਾਂ ਉੱਤੇ ਅਤੇ ਉਹਨਾਂ ਦੇ ਪਾਣੀਆਂ ਦੇ ਸਾਰੇ ਭੰਡਾਰਾਂ ਉੱਤੇ ਪਸਾਰੇ, ਤਾਂ ਜੋ ਉਹ ਲਹੂ ਹੋ ਜਾਣ ਅਤੇ ਸਾਰੇ ਮਿਸਰ ਦੇਸ਼ ਵਿੱਚ ਲੱਕੜੀ ਅਤੇ ਪੱਥਰ ਦੇ ਭਾਂਡਿਆਂ ਵਿੱਚ ਲਹੂ ਹੋ ਜਾਊਗਾ। ਮਤਲਬ ਉਹਨਾਂ ਦੇ ਭਾਂਡਿਆਂ ਵਿੱਚ ਵੀ ਲਹੂ ਹੋਣਾ ਸੀ। ਇੰਟਰਸਟਿੰਗ। ਤਦ ਮੂਸਾ ਅਤੇ ਹਾਰੂਨ ਨੇ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਯਹੋਵਾ ਨੇ ਹੁਕਮ ਦਿੱਤਾ ਸੀ। ਤਾਂ ਉਸ ਨੇ ਲਾਠੀ ਅਤਾਂਹ ਚੁੱਕ ਕੇ ਫਰੂਨ ਦੀਆਂ ਅੱਖਾਂ ਦੇ ਅੱਗੇ ਅਤੇ ਉਸ ਦੇ ਸੇਵਕਾਂ ਦੀਆਂ ਅੱਖਾਂ ਦੇ ਅੱਗੇ ਨਦੀ ਦੇ ਪਾਣੀਆਂ ਉੱਤੇ ਉੱਤੇ ਮਾਰੀ ਅਤੇ ਸਾਰੇ ਪਾਣੀ ਜਿਹੜੇ ਨਦੀ ਵਿੱਚ ਸਨ ਲਹੂ ਬਣ ਗਏ। ਓਕੇ, ਸੋ ਜਿਹੜੀ ਚੀਜ਼ ਹੋ ਕਹੀ ਸੀ ਉਹ ਹੋ ਗਈ। ਮੱਛੀਆਂ ਜਿਹੜੀਆਂ ਨਦੀਆਂ ਨਦੀ ਵਿੱਚ ਸਨ ਮਰ ਗਈਆਂ ਅਤੇ ਦਰਿਆ ਤੋਂ ਬਦਬੂ ਆਈ, ਜਿੱਦਾਂ ਐਨ ਕਿਹਾ ਸੀ, ਅਤੇ ਅਤੇ ਮਿਸਰੀ ਦਰਿਆ ਦੀ ਪਾਣੀ ਦਾ ਪਾਣੀ ਪੀ ਨਾ ਸਕੇ ਸਕਦੇ ਸਨ ਅਤੇ ਮਿਸਰ ਦੇ ਸਾਰੇ ਦੇਸ਼ ਵਿੱਚ ਲਹੂ ਹੋ ਗਿਆ। ਤਦ ਮਿਸਰ ਦੇ ਜਾਦੂਗਰਾਂ ਨੇ ਆਪਣੇ ਜੰਤਰਾਂ ਮੰਤਰਾਂ ਨਾਲ ਉਸੇ ਤਰ੍ਹਾਂ ਹੀ ਕੀਤਾ, ਪਰ ਫਰੂਨ ਦਾ ਮਨ ਕਠੋਰ ਹੋ ਗਿਆ, ਜੋ ਉਸਨੇ ਉਹਨਾਂ ਦੀ ਨਾ ਸੁਣੀ, ਜਿਵੇਂ ਯਹੋਵਾ ਨੇ ਆਖਿਆ ਸੀ। ਓਕੇ, ਸੋ ਇੱਥੇ ਲਿਖਿਆ, ਫਿਰ ਤਦ ਫਰੂਨ ਮੁੜ ਕੇ ਆਪਣੇ ਮਹਿਲ ਚਲਾ ਗਿਆ ਅਤੇ ਇਸ ਗੱਲ ਉੱਤੇ ਵੀ ਆਪਣਾ ਮਨ ਨਾ ਲਾਇਆ ਉਹਨੇ। ਤਦ ਸਾਰੇ ਮਿਸਰੀ ਐਕਸਕਿਊਜ਼ ਮੀ ਤਾਂ ਸਾਰੇ ਮਿਸਰੀ ਨਦੀ ਦੇ ਆਲੇ ਦੁਆਲੇ ਪੀਣ ਦੇ ਪਾਣੀ ਲਈ ਪੁੱਟਣ ਲੱਗੇ, ਕਿਉਂ ਜੋ ਉਹ ਨਦੀ ਦਾ ਪਾਣੀ ਨਾ ਪੀ ਸਕੇ। ਸੱਤ ਦਿਨ ਪੂਰੇ ਹੋਏ, ਉਸ ਤੋਂ ਬਾਅਦ ਯਹੋਵਾ ਨੇ ਨਦੀ ਨੂੰ ਮਾਰਿਆ। ਸੋ ਜਿਹੜੀ ਇੱਥੇ ਲਿਖਿਆ ਨਦੀ ਨੂੰ ਮਾਰਿਆ, ਇਹ ਐਨ ਸਹੀ ਨਹੀਂ ਪੰਜਾਬੀ ਦਾ ਤਰਜਮਾ। ਐਕਚੁਅਲੀ ਇਹ ਇਹਦਾ ਮਤਲਬ ਇਹ ਹੈ ਕਿ ਸੱਤ ਦਿਨ, ਹਾਂ ਸੱਤ ਦਿਨ ਪੂਰੇ ਹੋਏ, ਉਸ ਦੇ ਬਾਅਦ ਯਹੋਵਾ ਨੇ ਨਦੀ ਨੂੰ ਮਾਰਿਆ। ਸੋ ਸੱਤਾਂ ਦਿਨਾਂ ਲਈ ਰੱਬ ਨੇ ਇਸ ਨਦੀ ਨੂੰ ਖੂਨ ਰਹਿਣ ਦਿੱਤਾ। ਆਬਵੀਅਸਲੀ ਉਸ ਤੋਂ ਬਾਅਦ ਉਹ ਬਦਲ ਗਈ, ਉਹ ਆਮ ਬਣ ਗਈ। ਸੋ ਇੱਕ ਹੋਰ ਵੀ ਇਹਦੇ ਵਿੱਚ ਐਲੀਮੈਂਟ ਹੈਗੀ ਆ, ਤੁਸੀਂ ਤੇ ਦੇਖਿਓ ਜਾਂਦੇ ਜਾਂਦੇ ਕਿ ਮੂ ਜਿਹੜੀ ਰੱਬ ਦੀ ਸ਼ਕਤੀ ਸੀ, ਜਿਹੜੀ ਮੂਸਾ ਦੇ ਰਾਹੀਂ ਤੇ ਹਰੂਨ ਦੇ ਰਾਹੀਂ ਦਿਖਾਈ ਜਾ ਰਹੀ ਸੀ ਮਿਸਰੀਆਂ ਨੂੰ, ਉਹ ਚਮਤਕਾਰ ਸਿਰਫ ਇਹ ਨਹੀਂ ਸੀ ਕਿ ਉਹ ਕਰਦਾ ਸੀ ਇਹ ਗੱਲਾਂ, ਕਿ ਉਹ ਅਹ, ਉਹਦਾ ਨਾਂ ਕੀ ਆ, ਅ, ਉਹਨਾਂ ਉਹ ਵੀ ਸੱਪ ਬਣ ਜਾਂਦਾ ਸੀ ਲਾਠੀ ਦਾ, ਜਾਂ ਹੁਣ ਅਮ, ਨਦੀ ਲਹੂ ਬਣ ਜਾਂਦੀ ਸੀ। ਪਰ ਰੱਬ ਦੇ ਕੋਲ ਇਹ ਵੀ ਕਾਬਲੀਅਤ ਸੀ ਉਹਨਾਂ ਚੀਜ਼ਾਂ ਨੂੰ ਰਿਵਰਸ ਕਰਨ ਦੀ, ਲਾਠੀ ਨੂੰ ਮੁੜ ਕੇ ਸੱਪ ਕਰਨਾ, ਅਮ, ਕੋਹੜ ਜਿਹੜਾ ਹੱਥ ਵਿੱਚ ਪਾਉਣਾ ਸੀ ਮੁੜ ਕੇ ਫਿਰ ਸਾਫ਼ ਕਰਨਾ ਉਹਦਾ ਹੱਥ ਜਿਹੜਾ ਪਹਿਲਾਂ ਉਹਨਾਂ ਨੂੰ ਨਿਸ਼ਾਨ ਦਿੱਤਾ ਸੀ ਇਸਰਾਈਲੀਆਂ ਨੂੰ, ਤੇ ਫਿਰ ਨਦੀ ਨੂੰ ਸੱਤਾਂ ਦਿਨਾਂ ਬਾਅਦ ਮੁੜ ਕੇ ਸਾਫ਼ ਕਰਨਾ। ਸੋ ਸਿਰਫ ਕਰਨਾ, ਸਿਰਫ ਰੱਬ ਆਪਣੀ ਸ਼ਕਤੀ ਮੂਸਾ ਤੇ ਹਾਰੂਨ ਦੇ ਰਾਹੀਂ ਕਰਾ ਕੇ ਨਹੀਂ ਦਿਖਾ ਰਿਹਾ, ਪਰ ਉਹਨੂੰ ਲਹਾ ਕੇ ਵੀ ਕਰ- ਦਿਖਾ ਰਿਹਾ ਸੀ। ਤੇ ਇਹ ਜਿਹੜੀ ਚੀਜ਼ ਆ, ਇਹ ਉਹਨਾਂ ਦੇ ਜਾਦੂਗਰ ਜਿਹੜੇ ਸੀ ਉਹ ਨਹੀਂ ਸੀ ਕਰ ਸਕਦੇ ਹਮੇਸ਼ਾ, ਰਾਈਟ, ਇਸ ਅਹੁਦੇ ਤੇ। ਸੋ ਰੱਬ ਦੀ ਅਸੀਂ ਹੋਰ ਵੀ ਦੇਖਾਂਗੇ ਕਿ ਰੱਬ ਕੋਲ ਉਹ ਰੱਬ ਦੀ ਸ਼ਕਤੀ ਸਿਰਫ ਇਹਨਾਂ ਇਹਨਾਂ ਚਮਤਕਾਰਾਂ ਦੇ ਰਾਹੀਂ ਨਹੀਂ ਸੀ ਦਿਖਾਈ ਜਾ ਰਹੀ, ਪਰ ਇਹਨਾਂ ਚਮਤਕਾਰਾਂ ਨੂੰ ਉਲਟਾ ਕੇ ਵੀ, ਮੁੜ ਮੁੜ- ਮੁੜ ਕੇ ਅਨਡੂ ਕਰਕੇ ਵੀ ਦਿਖਾਈ ਜਾ ਰਹੀ ਸੀ, ਰਾਈਟ? ਓਕੇ, ਸੋ ਇਹਨੂੰ ਯਾਦ ਰੱਖਿਓ ਤੇ ਫਿਰ ਅਸੀਂ ਅ, ਹੋਰ ਇਹਦੇ ਬਾਰੇ ਅੱਠਵੇਂ ਅਧਿਆਇ ਵਿੱਚ ਦੇਖਾਂਗੇ। ਫਿਰ ਯਹੋ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਫਰੌਨ ਕੋਲ ਜਾ ਕਿ ਉਸ ਨੂੰ ਆਖ ਕਿ ਯਹੋਵਾ ਇਸ ਤਰ੍ਹਾਂ ਆਖਦਾ ਹੈ ਕਿ ਮੇਰੀ ਪਰਜਾ ਨੂੰ ਜਾਣ ਦੇ ਤਾਂ ਜੋ ਉਹ ਮੇਰੀ ਉਪਾਸਨਾ ਕਰੇ। ਜੇ ਤੂੰ ਉਹਨਾਂ ਦੇ ਭੇਜਣ ਤੋਂ ਮੁੱਕਰ ਜਾਵੇਂ ਤਾਂ ਵੇਖ, ਮੈਂ ਤੇਰੀਆਂ ਸਾਰੀਆਂ ਹੱਦਾਂ ਨੂੰ ਡੱਡੂਆਂ ਨਾਲ ਮ- ਮਾਰਾਂਗਾ। ਓਕੇ, ਡੱਡੂਆਂ ਨਾਲ ਉਹ ਕਹਿੰਦਾ ਮੈਂ ਮਾਰਾਂਗਾ। ਅਮ, ਨਦੀ ਡੱਡੂਆਂ ਦੇ ਝੁੰਡਾਂ ਨਾਲ ਭਰ ਜਾਊਗੀ ਅਤੇ ਉਹ ਚਰਨਗੇ ਅਤੇ ਤੇਰੇ ਮਹਿਲ ਵਿੱਚ, ਤੇਰੇ ਸੌਣ ਦੇ ਬਿਸਤਰੇ ਵਿੱਚ, ਤੇਰੀ ਤੇਰੀ I think ਇਹ ਇੱਥੇ ਲਿਖਿਆ ਹੋਣਾ ਚਾਹੀਦਾ ਹੈ ਮੇਜ਼ ਉੱਤੇ, ਤੇਰੀ ਤੇਰੇ ਟਹਿਲੂਆਂ ਦੇ ਘਰਾਂ ਵਿੱਚ, ਤੇਰੀ ਪਰਜਾ ਵਿੱਚ, ਤੇਰੇ ਤੰਦੂਰਾਂ ਵਿੱਚ ਅਤੇ ਤੇਰੇ ਅਮ, ਗੁੰਨਣ ਦੀਆਂ ਪਰਾਤਾਂ ਵਿੱਚ ਆਉਣਗੇ। ਸੋ ਜਿਹੜੇ ਡੱਡੂ ਸੀ, ਕਹਿੰਦੇ ਮੈਂ ਇੰਨੇ ਵਧਾ ਦੇਣੇ ਆ ਕਿ ਸਿਰਫ ਨਦੀ ਵਿੱਚ ਨਹੀਂ ਰਹਿਣਗੇ, ਇਹ ਆ ਕੇ ਤੁਹਾਡੇ ਸਾਰੇ ਘਰਾਂ ਵਿੱਚ। ਹੁਣ ਤੁਸੀਂ ਸੋਚੋ, ਡੱਡੂ ਤਾਂ ਚੱਲ ਠੀਕ ਆ ਦੂਰ ਜਦੋਂ ਸੁਣਦੇ ਆ, ਪਰ ਜੇ ਤੁਹਾਡੇ ਘਰਾਂ ਵਿੱਚ, ਤੁਹਾਡੇ ਗੁੰਨਣ ਦੀਆਂ ਪਰਾਤਾਂ ਵਿੱਚ, ਉਹ ਕਿੰਨਾ ਇਹ ਮੁਸੀਬਤ ਉਹਨਾਂ ਲਈ ਹੋਣੀ ਸੀ। ਇੱਥੇ ਲਿਖਿਆ ਡੱਡੂ ਤੇਰੇ ਉੱਤੇ, ਤੇਰੀ ਪਰਜਾ ਤੇ ਤੇਰੇ ਸਾਰੇ ਸੇਵਕਾਂ ਦੇ ਉੱਤੇ ਚੜ੍ਹਨਗੇ। ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਹਾਰੂਨ ਨੂੰ ਆਖ ਕੇ ਕਿ ਉਹ ਆਪਣਾ ਹੱਥ ਆਪਣੀ ਲਾਠੀ ਨਾਲ ਨਦੀ ਉੱਤੇ, ਦਰਿਆਵਾਂ ਅਤੇ ਤਲਾਬਾਂ ਉੱਤੇ ਪਸਾਰੇ ਅਤੇ ਡੱਡੂਆਂ ਨੇ ਡੱਡੂਆਂ ਨੂੰ ਮਿਸਰ ਦੇਸ਼ ਉੱਤੇ ਚੜ੍ਹਾ ਦੇਵੇ। ਤਦ ਹਾਰੂਨ ਨੇ ਆਪਣਾ ਹੱਥ ਮਿਸਰ ਦੇ ਪਾਣੀਆਂ ਉੱਤੇ ਪਸਾਰਿਆ, ਤਦ ਡੱਡੂ ਚੜ੍ਹ ਚੜ੍ਹ ਆਏ ਅਤੇ ਮਿਸਰ ਦੇਸ਼ ਨੂੰ ਭਰ ਦਿੱਤਾ। ਤਦ ਜਾਦੂਗਰਾਂ ਨੇ ਆਪਣੇ ਜੰਤਰਾਂ ਮੰਤਰਾਂ ਨਾਲ ਉਸੇ ਤਰ੍ਹਾਂ ਹੀ ਕੀਤਾ ਅਤੇ ਮਿਸਰ ਦੇਸ਼ ਉੱਤੇ ਡੱਡੂ ਲੈ ਆਏ। ਸੋ I think ਸੱਤਵੀਂ ਆਇਤ ਵਿੱਚ ਇੱਥੇ ਦੱਸਦਾ ਆ ਕਿ ਜਿਹੜੇ ਅ, ਮਿਸਰੀ ਜਾਦੂਗਰ ਸੀ ਉਹ ਵੀ ਇਹਨਾਂ ਡੱਡੂਆਂ ਨੂੰ ਲਿਆ ਸਕੇ। ਓਕੇ, ਸੋ ਇੱਥੇ ਲਿਖਿਆ, ਤਦ ਫਰੂਨ ਨੇ ਮੂਸਾ ਤੇ ਹਾਰੂਨ ਨੂੰ ਬੁਲਾ ਕੇ ਆਖਿਆ ਕਿ ਯਹੋਵਾ ਦੇ ਅੱਗੇ ਬੇਨਤੀ ਕਰੋ ਤਾਂ ਜੋ ਉਹ ਡੱਡੂਆਂ ਨੂੰ ਮੇਰੇ ਤੋਂ ਅਤੇ ਮੇਰੀ ਪਰਜਾ ਤੋਂ ਦੂਰ ਕਰ ਦੇਵੇ। ਸੀ ਜਾਦੂਗਰ ਉਹਨਾਂ ਡੱਡੂਆਂ ਨੂੰ ਦੂਰ ਨਹੀਂ ਸੀ ਕਰ ਸਕਦੇ। ਉਹਨਾਂ ਕੋਲ ਹਾਂ ਸ਼ਾਇਦ ਕਰਨ ਦੀ ਸ਼ਕਤੀ ਸੀਗੀ, ਪਰ ਇਹ ਨਹੀਂ ਲੱਗਦਾ ਕਿ ਉਹ ਆਪਣੇ ਚਮਤਕਾਰ ਨੂੰ ਵੀ ਮੁੜ ਕੇ ਉਲਟਾ ਬਦਲ ਸਕਦੇ ਸੀ। ਜੇ ਬਦਲ ਵੀ ਸਕਦੇ ਸੀ, ਉਹ ਇਸ ਰੱਬ ਦੇ ਕੀਤੇ ਚਮਤਕਾਰ ਨੂੰ ਨਹੀਂ ਬਦਲ ਸਕਦੇ ਸੀ। ਇੰਟਰਸਟਿੰਗ, ਰਾਈਟ? ਸੋ ਮੈਂ ਜ਼ਰੂਰ ਲੋਕਾਂ ਨੂੰ ਜਾਣ ਦਊਂਗਾ, ਫਰੂਨ ਹੁਣ ਕਹਿੰਦਾ, ਤਾਂ ਜੋ ਉਹ ਯਹੋਵਾ ਲਈ ਬਲੀ ਚੜਾਉਣ। ਸੋ ਅਸੀਂ ਫਰੂਨ ਦੀ ਹਾਲਾਤ ਵੀ ਸਮਝ ਸਕਦੇ ਹਾਂ। ਇਹ ਬੰਦੇ ਦੇ ਦਿਲ ਵਿੱਚ ਹੁੰਦਾ ਜਾਂ ਮੈਂ ਵੀ ਆਪਣੇ ਵਿੱਚ ਦੇਖਿਆ ਸੀ, ਕਈ ਵਾਰੀ ਰੱਬ ਨਾਲ ਵੀ ਇਹ ਸ਼ਰਾਰਤ ਕਰਦੇ ਹਾਂ ਅਣਜਾਣਪੁਣੇ ਵਿੱਚ, ਅਮ, ਕਿ ਅਸੀਂ ਰੱਬ ਤੋਂ ਕੁਛ ਪੁੱਛਦੇ ਹਾਂ ਜਦੋਂ ਅਸੀਂ ਔਖੀ ਘੜੀ ਵਿੱਚ ਹੁੰਦੇ ਹਾਂ, ਤੇ ਅਸੀਂ ਫਿਰ ਮੰਨ ਲੈਂਦੇ ਹਾਂ ਜਦੋਂ ਅਸੀਂ ਔਖੀ ਘੜੀ ਵਿੱਚ ਹੁੰਦੇ ਹਾਂ, ਪਰ ਜਦੋਂ ਸਾਡੇ ਉੱਤੇ ਫਿਰ ਸੁੱਖ ਆ ਜਾਂਦਾ ਹੈ, ਜਿੱਦਾਂ ਫਰੂਨ ਦੇ ਉੱਤੇ ਕਈ ਵਾਰੀ ਸੁੱਖ ਆ ਜਾਂਦਾ ਸੀ, ਉਹ ਉਹ ਜਿਹੜੀ ਬਿਪਤਾ ਉਹ ਉਹ ਬਦਲ ਜਾਂਦੀ ਸੀ, ਉਹ ਮੁੜ ਕੇ ਜ਼ੀਰੋ ਹੋ ਜਾਂਦੀ ਸੀ, ਫਿਰ ਬੰਦਾ ਭੁਲਾ ਦਿੰਦਾ ਕਿ ਮੈਂ ਕਿੰਨੀ ਬਿਪਤਾ ਵਿੱਚ ਸੀ, ਮੈਂ ਰੱਬ ਨੂੰ ਕੀ ਕਿਹਾ ਸੀ, ਮੈਂ ਮੈਂ ਕੀ ਤੱਕਿਆ ਸੀ। ਫਰੂਨ ਵੀ ਇਸੇ ਤਰ੍ਹਾਂ ਆ, ਉਹਦੇ ਨਾਲ ਹੁੰਦਾ ਹੈ ਜਦੋਂ ਉਹਨੂੰ ਥੋੜ੍ਹੀ ਠੰਡ ਪੈ ਜਾਂਦੀ ਹੈ, ਉਹ ਭੁਲਾ ਦਿੰਦਾ ਹੈ। ਓਕੇ, ਸੋ ਇੱਥੇ ਲਿਖਿਆ, ਤਦ ਮੂਸਾ ਨੇ ਫਰੂਨ ਨੂੰ ਆਖਿਆ ਕਿ ਕਿਰਪਾ ਕਰਕੇ ਮੈਨੂੰ ਦੱਸੋ ਕਿ ਮੈਂ ਕਦ ਤੋਂ ਤੁਹਾਡੇ ਅਤੇ ਤੁਹਾਡੇ ਸੇਵਕਾਂ ਉੱਤੇ ਅਤੇ ਤੁਹਾਡੀ ਪਰਜਾ ਲਈ ਬੇਨਤੀ ਕਰਾਂ ਤਾਂ ਜੋ ਡੱਡੂ ਤੁਹਾਡੇ ਤੋਂ ਅਤੇ ਤੁਹਾਡੇ ਘਰਾਂ ਤੋਂ ਹਟਾਏ ਜਾਣ ਅਤੇ ਨੀਲ ਨਦੀ ਦੇ ਵਿੱਚ ਹੀ ਰਹਿਣ। ਐਕਸਕਿਊਜ਼ ਮੀ। ਸੋ ਇਹ ਬਹੁਤ ਦਿਲਚਸਪ ਗੱਲ ਆ ਕਿ ਰੱਬ ਫਰੂਨ ਨੂੰ ਆਪਣੀ ਤਾਕਤ ਮੂਸਾ ਤੇ ਹਾਰੂਨ ਦੇ ਰਾਹੀਂ ਦਿਖਾ ਰਿਹਾ, ਪਰ ਦੂਜੇ ਪਾਸੇ ਜਦੋਂ ਮੂਸਾ ਨੇ ਡੱਡੂਆਂ ਨੂੰ ਦੂਰ ਕਰਨਾ ਸੀ, ਉਹ ਹੁਣ ਫਰੂਨ ਨੂੰ ਪੁੱਛਦਾ ਆ ਕਿ ਤੂੰ ਤੂੰ ਕਦੋਂ ਚਾਹੁੰਦਾ ਆ ਕਿ ਇਹ ਮੈਂ ਡੱਡੂ ਤੇਰੇ ਤੋਂ ਦੂਰ ਕਰਾਂ, ਵੀ ਤੂੰ ਦੱਸ। ਉਹਦਾ ਮਕਸਦ ਕੀ ਹੈ ਅਸੀਂ ਦੇਖਾਂਗੇ। ਉਹਦਾ ਮਕਸਦ ਇਹ ਹੈ ਕਿ ਜਦੋਂ ਹੁਣ ਫਰੂਨ ਨੇ ਕੋਈ ਤਰੀਕ ਦੱਸਣੀ ਆ, ਕੋਈ ਸਮਾਂ ਦੱਸਣਾ ਹੈ ਤੇ ਉਸੇ ਦਿਨ ਹੋਣਾ ਆ, ਫਿਰ ਫਰੂਨ ਨੂੰ ਪਤਾ ਹੋਣਾ ਕਿ ਕਿ ਇਹ ਆਪੇ ਹੀ ਨਹੀਂ ਹੋ ਰਿਹਾ ਜਾਂ ਇਹਨਾਂ ਕੋਲ ਫੁੱਲ ਕੰਟਰੋਲ ਆ ਜਿਹੜਾ ਕਰਾ ਰਿਹਾ ਇਸ ਚੀਜ਼ ਨੂੰ। ਇੱਥੋਂ ਤੱਕ ਕੰਟਰੋਲ ਆ ਕਿ ਮੇਰੀ ਤਰੀਕ ਮੰਨੀ ਇਹਨਾਂ ਨੇ ਕਰਕੇ ਇਹਨਾਂ ਕੋਲ ਉਸ ਤਰੀਕ ਦਾ ਕੰਟਰੋਲ ਆ, ਰਾਈਟ? That's the point. ਇਹੀ ਚੀਜ਼ ਸੋ ਅਸੀਂ ਇੱਥੇ ਦੇਖਦੇ ਹਾਂ। ਸੋ ਕਹਿੰਦਾ ਤੂੰ ਦੱਸ ਕਿ ਤੂੰ ਕਦੋਂ ਚਾਹੁੰਦਾ ਹੈ ਕਿ ਤੇਰੇ ਘਰਾਂ ਤੋਂ ਹਟਾਏ ਜਾਣ ਅਤੇ ਨੀਲ ਨਦੀ ਵਿੱਚ ਹੀ ਰਹਿਣ। ਉਸ ਨੇ ਆਖਿਆ ਕੱਲ੍ਹ ਤੋਂ। ਹੁਣ ਫਰੂਨ ਕਹਿੰਦਾ ਕੱਲ੍ਹ ਨੂੰ ਹੋਵੇ। ਹੁਣ ਇੱਦਾਂ ਨਹੀਂ ਕਿਹਾ ਕਿ ਅੱਜ ਤੋਂ, ਫਿਰ ਅੱਜ ਰਹਿਣੇ ਸੀ। ਸੋ ਇੰਟਰਸਟਿੰਗ, ਫਰੂਨ ਅੱਜ ਵੀ ਕਹਿ ਸਕਦਾ ਸੀ, ਉਹਨੇ ਕਿਹਾ ਕੱਲ੍ਹ ਤੋਂ। ਤਦ ਉਸਨੇ ਆਖਿਆ ਤੁਹਾਡੇ ਕਹਿਣ ਦੇ ਅਨੁਸਾਰ ਹੀ ਹੋਵੇਗਾ। ਕਾਹਤੇ? ਤਾਂ ਜੋ ਤੁਸੀਂ ਜਾਣੋ ਕਿ ਸਾਡੇ ਪਰਮੇਸ਼ਰ ਯਹੋਵਾ ਵਰਗਾ ਕੋਈ ਨਹੀਂ। ਮਤਲਬ ਵੀ ਉਹ ਜਦੋਂ ਤੂੰ ਕਹੂੰਗਾ ਉਦੋਂ ਕਰ ਸਕਦਾ।
ਇਹਦਾ ਮਤਲਬ ਇਹ ਨਾ ਸੀ ਕਿ ਰੱਬ ਫਰੂਨ ਦੇ ਮੂਹਰੇ ਝੁਕ ਰਿਹਾ ਸੀ, ਪਰ ਫਰੂਨ ਨੂੰ ਦਿਖਾ ਰਿਹਾ ਸੀ ਕਿ ਮੈਂ ਇਹ ਜਿਹੜੀ ਬਿਪਤਾ ਆ ਕਦੇ ਵੀ ਬੰਦ ਕਰ ਸਕਦਾ, ਤੇ, ਤੇ, ਤੇ ਤੈਨੂੰ ਤਾਂ ਕਿ ਪਤਾ ਹੋਵੇ, ਤੂੰ ਦੱਸ ਤੂੰ ਕਦੋਂ ਚਾਹੁੰਦਾ ਹੈ। ਸੋ ਜਦੋਂ ਕੋਈ, ਅਮ, ਕਿਸੇ ਦੇ ਉੱਤੇ, ਅ, ਮੈਜਿਕ ਟ੍ਰਿਕ ਕਰਦਾ ਹੈ, ਉਹ ਕਹਿੰਦਾ ਨਹੀਂ ਵੀ ਤੂੰ, ਤੂੰ ਤਾਂ, ਤੂੰ ਜਿਹੜਾ, ਅ, ਕਾਰਡ ਚੁਣ, ਤੂੰ ਚੁਣ, ਉਹਨੂੰ ਪਹਿਲਾਂ ਦਿੰਦਾ ਵੀ ਤਾਂ ਕਿ ਉਹਦੇ ਮਨ ਵਿੱਚ ਕੋਈ ਸ਼ੱਕ ਨਾ ਹੋਵੇ ਕਿ you know ਕੁਛ ਹੋਰ ਹੋਇਆ। I think ਤਕਰੀਬਨ ਇਸ ਤਰ੍ਹਾਂ ਰੱਬ ਆਪਣੀ ਤਾਕਤ ਦਿਖਾ ਰਿਹਾ। ਉਸ ਸਿਰਫ ਡੱਡੂ ਲਿਆ ਕੇ ਨਹੀਂ, ਸਿਰਫ ਡੱਡੂ ਲਹਾ ਕੇ ਨਹੀਂ, ਪਰ ਸ- ਉਸ ਸਮੇਂ ਲਹਾ ਕੇ ਜਿਸ ਸਮੇਂ ਫਰੂਨ ਨੇ ਕਿਹਾ। ਸੋ ਕਈ ਰੱਬ ਦੀ ਤਾਕਤ ਦੇ ਪਹਿਲੂ ਸਾਨੂੰ ਇੱਥੇ ਦੱਸ ਰਿਹਾ, ਉਹਦੀ ਤਾਕਤ ਦੀ ਹੱਦ ਦੀ, ਅ, ਦੱਸ ਰਹੀ ਹੈ। ਸੋ ਇੱਥੇ ਲਿਖਿਆ, ਡੱਡੂ ਤੁਹਾਡੇ ਤੋਂ, ਤੁਹਾਡੇ ਘਰਾਂ ਤੋਂ, ਤੁਹਾਡੇ ਟਹਿਲੂਆਂ ਅਤੇ ਤੁਹਾਡੀ ਪਰਜਾ ਤੋਂ ਚੱਲਦੇ ਹੋਣਗੇ, ਉਹ ਸਿਰਫ ਨਦੀ ਵਿੱਚ ਹੀ ਰਹਿਣਗੇ। ਤਦ ਮੂਸਾ ਤੇ ਹਾਰੂਨ ਫਰੂਨ ਕੋਲੋਂ ਬਾਹਰ ਆਏ ਆ ਗਏ ਅਤੇ ਮੂਸਾ ਨੇ ਉਹਨਾਂ ਡੱਡੂਆਂ ਦੇ ਬਾਰੇ ਜਿਹੜੇ ਉਹ ਫਰੂਨ ਉੱਤੇ ਚੜ੍ਹਾ ਲਿਆਏ ਸੀ ਯਹੋਵਾ ਦੇ ਅੱਗੇ ਦੁਹਾਈ ਦਿੱਤੀ। ਤਦ ਯਹੋਵਾ ਨੇ ਮੂਸਾ ਦੇ ਕਹਿਣ ਦੇ ਅਨੁਸਾਰ ਕੀਤਾ ਅਤੇ ਡੱਡੂ ਘਰਾਂ, ਵਿਹੜਿਆਂ ਅਤੇ ਖੇਤਾਂ ਵਿੱਚੋਂ ਮੁੱਕ ਗਏ। ਤਦ ਉਹਨਾਂ ਨੇ ਉਹ ਇਕੱਠੇ ਕਰਕੇ ਢੇਰਾਂ ਦੇ ਢੇਰ ਲਾ ਦਿੱਤੇ ਤੇ ਧਰਤੀ ਉੱਤੇ ਬਦਬੂ ਫੈਲ ਗਈ। ਪਰ ਜਿਵੇਂ ਯਹੋਵਾ ਬੋਲਿਆ ਸੀ, ਜਦ ਫਰੂਨ ਨੇ ਵੇਖਿਆ ਕਿ ਆਰਾਮ ਹੋ ਗਿਆ ਸੀ, ਜਦੋਂ ਠੰਡ ਪੈ ਜਾਂਦੀ ਹੈ, ਪਹਿਲਾਂ ਤਾਂ ਕਹਿੰਦਾ ਮੈਂ ਭੇਜ ਦੂੰਗਾ ਉਹਨਾਂ ਨੂੰ, ਹੁਣ ਠੰਡ ਪੈ ਗਈ ਡੱਡੂਆਂ ਦੀ, ਮਤਲਬ ਉਹ ਹੈ ਨਹੀਂ, ਤਦ ਆਪਣਾ ਮਨ ਪੱਥਰ ਕਰ ਲਿਆ ਅਤੇ ਉਹਨਾਂ ਦੀ ਨਾ ਸੁਣੀ। You know ਇਹ ਬਹੁਤ ਜ਼ਰੂਰੀ ਗੱਲ ਹੈ। ਮੈਂ ਚਾਹੁੰਦਾ ਵੀ ਰੱਬ ਦੇ ਮੂਹਰੇ ਅਸੀਂ ਇਸ ਚੀਜ਼ ਦੀ ਅਰਦਾਸ ਕਰੀਏ। ਅਸੀਂ ਸਾਡੇ ਪ੍ਰਭੂ ਯੀਸ਼ੂ ਦੇ ਨਾਂ ਦੇ ਰਾਹੀਂ ਤੁਹਾਡੇ ਅੱਗੇ ਆਉਂਦੇ ਹਾਂ ਪਿਤਾ, ਤੁਹਾਡਾ ਧੰਨਵਾਦ ਅਸੀਂ ਕਰਦੇ ਹਾਂ ਅਹ ਤੁਹਾਡੇ ਬਚਨ ਦਾ। ਤੇ ਸਾਡੀ ਸਮਝ ਇੰਨੀ ਹੈ ਨਹੀਂ ਪਿਤਾ ਜਿੰਨੀ ਹੋਣੀ ਚਾਹੀਦੀ ਹੈ, ਪਰ ਅਸੀਂ ਤੁਹਾਡੇ ਉੱਤੇ ਨਿਰਭਰ ਹਾਂ। ਅਸੀਂ ਤੁਹਾਡੀ ਪਵਿੱਤਰ ਸ਼ਕਤੀ, ਅਸੀਂ ਉਸ ਸ਼ਕਤੀ ਚਾਹੁੰਦੇ ਹਾਂ ਕਿ ਉਹ ਸਾਡੇ ਕੋਲ ਆਵੇ, ਪਿਆਰ ਨਾਲ ਆਵੇ ਤੇ ਸਾਡੇ ਮਨ ਖੋਲ੍ਹੇ। ਸਿਰਫ ਇਸ ਪੜ੍ਹਾਈ ਦੌਰਾਨ ਨਹੀਂ, ਪਰ ਇਸ ਪੜ੍ਹਾਈ ਨੂੰ ਸਾਡੀ ਜ਼ਿੰਦਗੀ ਵਿੱਚ ਅਮਲ ਕਰਾਉਣ ਲਈ, ਸਾਡੇ ਯਤਨਾਂ ਦੇ ਰਾਹੀਂ ਨਹੀਂ, ਪਰ ਤੁਹਾਡੇ ਪਿਆਰੀ ਪਵਿੱਤਰ ਸ਼ਕਤੀ ਦੇ ਯਤਨਾਂ ਦੇ ਰਾਹੀਂ ਅਸੀਂ ਚਾਹੁੰਦੇ ਹਾਂ। ਤੇ ਅਮ, ਇਹ ਜਿਹੜੀ ਆਤਮਾ ਆ ਪਿਤਾ ਜੀ ਸਾਡੇ ਉੱਤੇ ਆਵੇ, ਪਵਿੱਤਰ ਆਤਮਾ, ਤਾਂ ਕਿ ਅਮ, ਅਸੀਂ ਜਾਣ ਸਕੀਏ ਕਿ ਸਾਡੀ ਜ਼ਿੰਦਗੀ ਵਿੱਚ ਵੀ ਅਸੀਂ ਫਰੂਨ ਵਰਗੇ ਕਿੱਦਾਂ ਆ, ਕਿ ਅਸੀਂ ਤੁਹਾਨੂੰ ਕੀ ਉਦੋਂ ਕਹਿੰਦੇ ਆ, ਕੀ ਉਦੋਂ ਠਾਣਦੇ ਆ ਜਦੋਂ ਸੁੱਖ ਹੁੰਦਾ ਆ, ਪਰ ਜਦੋਂ ਸੌਰੀ ਜਦੋਂ ਦੁੱਖ ਹੁੰਦਾ ਆ, ਪਰ ਜਦੋਂ ਸੁੱਖ ਹੁੰਦਾ ਅਸੀਂ ਭੁਲਾ ਦਿੰਦੇ ਹਾਂ। ਪਿਤਾ ਜੀ ਸਾਡੇ ਉੱਤੇ ਅ, ਇਸ ਹੱਦ ਤੱਕ ਬੁਰਿਆਈ ਨਾ ਨਾ ਆਉਣੀ ਪਵੇ ਤਾਂ ਕਿ ਅਸੀਂ ਤੁਹਾਡੇ ਸਬਕ ਜਿਹੜੇ ਆ ਬਹੁਤ ਦੁੱਖ ਝੱਲਣ ਤੋਂ ਬਾਅਦ ਸਮਝੀਏ, ਪਰ ਅਸੀਂ ਸੁੱਖ ਦੇ ਵੇਲੇ ਤੁਹਾਡੇ ਹੁਕਮ ਸਮਝੀਏ, ਅਸੀਂ ਸੁੱਖ ਦੇ ਵੇਲੇ ਤੁਹਾਡੀ ਪਵਿੱਤਰ ਆਤਮਾ ਦੇ ਅਧੀਨ ਹੋਈਏ ਤੇ ਹਮੇਸ਼ਾ ਉਸ ਪਵਿੱਤਰ ਆਤਮਾ ਦੇ ਅਧੀਨ ਰਹੀਏ। ਇਹ ਅਸੀਂ ਆਪ ਨਹੀਂ ਕਰ ਸਕਦੇ, ਪਰ ਅਸੀਂ ਤੁਹਾਡੇ ਤੁਹਾਡੇ ਪੁੱਤਰ ਦੇ ਸਹਾਰੇ ਦੇ ਨਾਲ ਅ, ਕਰਨ ਦੀ ਉਮੀਦ ਰੱਖਦੇ ਹਾਂ। ਮਨਜ਼ੂਰ ਕਰਨਾ, ਆਮੀਨ।
ਤਦ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਹਾਰੂਨ ਨੂੰ ਆਖ ਕਿ ਉਹ ਆਪਣੀ ਲਾਠੀ ਵਧਾ ਕੇ ਧਰਤੀ ਦੀ ਧੂੜ ਨੂੰ ਮਾਰੇ ਤਾਂ ਜੋ ਉਹ ਸਾਰੇ ਮਿਸਰ ਦੇਸ਼ ਵਿੱਚ ਜੂਆਂ ਬਣ ਜਾਵੇ। ਸੋ ਇੱਥੇ ਲਿਖਿਆ ਜੂਆਂ, ਐਕਚੁਅਲੀ ਜਿਹੜਾ ਇੰਗਲਿਸ਼ ਵਿੱਚ ਨੈਟਸ ਲਿਖਿਆ ਆ, ਨੈਟਸ ਹੈਗਾ ਇੱਕ ਉੜਨ ਵਾਲੀ ਜਿੱਦਾਂ ਕਹਿ ਲਓ ਮੱਖੀ, ਜਿਹੜੀ ਕਈ ਵਾਰੀ ਕਈ ਵਾਰੀ ਉਹ ਜਿਹਦਾ ਕਈ ਹਜ਼ਾਰਾਂ ਵਿੱਚ ਮਤਲਬ ਉਹਨਾਂ ਦੇ ਝੁੰਡ ਹੁੰਦੇ ਆ ਇਹਨਾਂ ਮੱਖੀਆਂ ਦੇ, ਤੇ I think ਇਹ ਵੱਢਦੀਆਂ ਵੀ ਕਈ ਵਾਰੀ ਹੁੰਦੀਆਂ। ਸੋ ਇਹਨਾਂ ਨੂੰ ਜੂਆਂ ਜਿਹੜਾ ਆ ਉਹ ਤਾਂ ਸਿਰ ਵਿੱਚ ਹੁੰਦੀਆਂ ਜੂਆਂ, ਇਹ ਆਮ ਤੌਰ 'ਤੇ ਜੂਆਂ ਉੱਡਦੀਆਂ ਫਿਰਦੀਆਂ ਨਹੀਂ ਦੱਸਦੀਆਂ। ਸੋ I think ਜੂਆਂ ਸ਼ਬਦ ਕਈ ਤਰਜਮਿਆਂ ਵਿੱਚ ਇਹ ਲਿਖਿਆ ਜੂਆਂ, ਪਰ ਐਕਚੁਅਲੀ I think ਇਹ ਲੜਨ ਵਾਲੀਆਂ, ਇਹਨਾਂ ਨੂੰ ਲੜਨ ਵਾਲੀਆਂ ਮੱਖੀਆਂ ਵੀ ਕਹਿ ਸਕਦੇ ਹਾਂ ਜਾਂ ਮੱਛਰ ਕਹਿ ਸਕਦੇ ਹਾਂ, ਪਰ ਇਹ ਜੂਆਂ ਨਹੀਂ ਹੈਗੀਆਂ ਲੱਗਦਾ ਹੈ। ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਅਤੇ ਹਾਰੂਨ ਨੇ ਆਪਣੀ ਲਾਠੀ ਲੈ ਕੇ ਆਪਣੇ ਹੱਥ ਪਸਾਰਿਆ ਅਤੇ ਧਰਤੀ ਦੀ ਧੂੜ ਨੂੰ ਮਾਰਿਆ, ਤਦ ਆਦਮੀ ਅਤੇ ਡੰਗਰਾਂ ਉੱਤੇ ਜੂਆਂ ਹੋ ਗਈਆਂ ਅਤੇ ਧਰਤੀ ਦੀ ਸਾਰੀ ਧੂੜ ਮਿਸਰ ਦੇ ਸਾਰੇ ਦੇਸ਼ ਵਿੱਚ ਜੂਆਂ ਹੋ ਗਈ। ਤਦ ਜਾਦੂਗਰਾਂ ਨੇ ਆਪਣੇ ਜੰਤਰਾਂ ਮੰਤਰਾਂ ਨਾਲ ਯਤਨ ਕੀਤਾ ਕਿ ਉਹ ਜੂਆਂ ਲੈ ਆਉਣ, ਪਰ ਉਹ ਲਿਆ ਨਾ ਸਕੇ ਅਤੇ ਆਦਮੀ ਅਤੇ ਡੰਗਰ ਉੱਤੇ ਜੂਆਂ ਹੀ ਜੂਆਂ ਸਨ। ਜਦ ਜਾਦੂਗਰਾਂ ਨੇ ਫਰੌਨ ਨੂੰ ਆਖਿਆ ਕਿ ਇਹ ਤਾਂ ਪਰਮੇਸ਼ਰ ਦੀ ਉਂਗਲ ਆ, ਮਤਲਬ ਉਹ ਕਰ ਨਾ ਸਕੇ। ਇਹ ਕਹਿੰਦੇ ਇਹ ਹੁਣ ਹੁਣ I don't know why ਉਹਨਾਂ ਤੋਂ ਆ ਨਹੀਂ ਚੀਜ਼ ਹੋਈ, ਪਰ ਇਹ ਹੈਗਾ ਹੀ ਆ ਅਮ ਤੀਜੀ ਬਿਪਤਾ, ਤੀਜੀ ਬਿਪਤਾ ਉਹ ਕਰ ਨਹੀਂ ਸਕਦੇ। ਪਹਿਲੀਆਂ ਦੋ ਕਰ ਸਕੇ ਸੀ, ਰਾਈਟ, ਪਰ ਹੁਣ ਤੀਜੀ ਉਹ ਕਰ ਨਹੀਂ ਸਕਦੇ। ਪਰ ਜਿਵੇਂ ਯਹੋਵਾ ਨੇ ਬੋਲਿਆ ਸੀ, ਫਰੌਨ ਦਾ ਮਨ ਕਠੋਰ ਹੋ ਗਿਆ ਅਤੇ ਉਸ ਨੇ ਉਹਨਾਂ ਦੀ ਨਾ ਸੁਣੀ। ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਸਵੇਰ ਦੇ ਵੇਲੇ ਉੱਠ ਕੇ ਫਰੌਨ ਦੇ ਸਾਹਮਣੇ ਜਾ ਕੇ ਖੜਾ ਹੋ। ਵੇਖ, ਉਹ ਪਾਣੀ ਵੱਲ ਬਾਹਰ ਜਾਂਦਾ ਹੈ ਅਤੇ ਤੂੰ ਉਹਨੂੰ ਆਖੀਂ ਕਿ ਯਹੋਵਾ ਇਸ ਤਰ੍ਹਾਂ ਆਖਦਾ ਹੈ ਕਿ ਮੇਰੀ ਪਰਜਾ ਨੂੰ ਜਾਣ ਦੇ ਤਾਂ ਜੋ ਉਹ ਮੇਰੀ ਉਪਾਸਨਾ ਕਰੇ। ਜੇ ਤੂੰ ਮੇਰੀ ਪਰਜਾ ਨੂੰ ਜਾਣ ਨਾ ਦੇਵੇਂਗਾ ਤਾਂ ਵੇਖ, ਮੈਂ ਤੇਰੇ ਅਤੇ ਤੇਰੇ ਸੇਵਕਾਂ ਤੇ ਤੇਰੀ ਪਰਜਾ ਉੱਤੇ ਤੇਰੇ ਘਰਾਂ ਵਿੱਚ, ਇੱਥੇ ਲਿਖਿਆ ਮੱਖਾਂ ਦੇ ਝੁੰਡ ਭੇਜ ਰਿਹਾ ਭੇਜ ਰਿਹਾ ਹਾਂ ਅਤੇ ਮਿਸਰ ਦੇ ਦੇ ਘਰ ਮੱਖਾਂ ਦੇ ਝੁੰਡਾਂ ਨਾਲ ਭਰ ਜਾਣਗੇ ਅਤੇ ਉਹ ਭੂਮੀ ਵੀ ਜਿੱਥੇ ਉਹ ਹਨ। ਜਦ ਮੈਂ ਉਸ ਦਿਨ ਗੋਸ਼ਨ, ਫਿਰ ਉਹ ਕਹਿੰਦਾ, ਤਦ ਮੈਂ ਉਸ ਦਿਨ ਗੋਸ਼ਨ ਦੀ ਧਰਤੀ ਨੂੰ ਜਿੱਥੇ ਮੇਰੀ ਪਰਜਾ ਵਸਦੀ ਹੈ, ਉੱਥੇ ਇਸਰਾਈਲੀ ਵਸਦੇ ਸੀ ਗੋਸ਼ਨ ਇਲਾਕੇ ਵਿੱਚ, ਮਿਸਰ ਵਿੱਚ, ਉੱਥੇ ਕਹਿੰਦਾ ਰੱਬ ਕਹਿੰਦਾ ਮੈਂ ਵੱਖ ਰੱਖਾਂਗਾ ਤਾਂ ਜੋ ਉੱਥੇ ਮੱਖਾਂ ਦੇ ਝੁੰਡ ਨਾ ਹੋਣ, ਤਾਂ ਜੋ ਤੂੰ ਜਾਣੇ ਕਿ ਧਰਤੀ ਉੱਤੇ ਮੈਂ ਹੀ ਯਹੋਵਾ ਹਾਂ। ਸੋ ਪਹਿਲਾਂ ਜਿਹੜੇ ਪਹਿਲੇ ਬਿਪਤਾਵਾਂ ਸੀ ਉਹਨਾਂ ਦਾ ਅਸਰ ਇਸਰਾਈਲੀਆਂ ਉੱਤੇ ਵੀ ਪੈ ਰਿਹਾ ਸੀ, ਪਹਿਲੀ, ਦੂਜੀ ਤੇ ਤੀਜੀ। ਚੌਥੀ ਜਿਹੜੀ ਬਿਪਤਾ ਸੀ, ਮੱਖਾਂ ਦੇ ਜਿਹੜੇ ਝੁੰਡ ਸੀ, ਰੱਬ ਕਹਿੰਦਾ ਹੁਣ ਮੈਂ ਫਰਕ ਰੱਖਣਾ ਹੈ, ਮੈਂ ਉਸ ਸ਼ਹਿਰ ਜਾਂ ਉਸ ਇਲਾਕੇ ਦੇ ਵਿੱਚ ਨਹੀਂ ਮੱਖਾਂ ਲਿਆਉਣੀਆਂ, ਬਾਕੀ ਸਾਰੇ। ਇਹ ਤਾਂ ਇੱਦਾਂ ਹੋਊਗਾ ਜਿੱਦਾਂ ਹੁਣ ਕੋਈ ਕਹਿੰਦਾ ਵੀ ਇਸ, ਇਸ ਸਾਰੇ ਦੇਸ਼ ਵਿੱਚ ਇਹ ਹੋਣਾ ਹੈ, ਪਰ ਉਸ ਫਲਾਨੇ ਤਿੰਨ ਸ਼ਹਿਰਾਂ ਵਿੱਚ ਨਹੀਂ ਹੋਣਾ। ਮੱਖਾਂ, ਮੱਖਾਂ ਦੇ ਝੁੰਡ, ਮਤਲਬ ਉਹਨਾਂ ਮੱਖਾਂ ਨੂੰ ਪਤਾ ਹੋਣਾ ਸੀ ਰੱਬ ਨੇ ਵੀ ਤੁਸੀਂ ਉੱਥੇ ਨਹੀਂ ਜਾ ਸਕਦੀਆਂ, ਮਤਲਬ ਉੱਥੇ ਉਹਨਾਂ ਨੂੰ ਪ੍ਰੋਟੈਕਸ਼ਨ ਕਰਨੀ ਸੀ। ਸੋ ਹੁਣ ਰੱਬ ਦੀ ਤਾਕਤ ਇੱਕ ਹੋਰ ਤਰੀਕੇ ਰਾਹੀਂ ਦਿਖਾਈ ਜਾ ਰਹੀ ਹੈ। ਸੋ ਪਹਿਲਾਂ ਤਾਂ ਬਿਪਤਾ ਲਿਆ ਕੇ ਅਸੀਂ ਗੱਲ ਕੀਤੀ, ਫਿਰ ਉਸ ਬਿਪਤਾ ਨੂੰ ਲਹਾ ਕੇ ਰੱਬ ਦੀ ਤਾਕਤ ਦਿਸਦੀ ਸੀ, ਲਿਆ ਕੇ ਤੇ ਲਹਾ ਕੇ। ਫਿਰ ਦਿਸਦੀ ਸੀ ਉਹਨੂੰ ਕਦੋਂ ਲਹਾਉਣਾ ਸੀ, ਜਦੋਂ ਫਰੂਨ ਨੇ ਉਹਨੂੰ ਕਿਹਾ ਵੀ ਕਦੋਂ ਤੂੰ ਚਾਹੁੰਦਾ ਆ ਵੀ ਅਸੀਂ ਜਿਹੜੇ ਡੱਡੂ ਲਾਹ ਦੇਈਏ, ਉਸੇ ਦਿਨ ਹੋਇਆ। ਤੇ ਹੁਣ ਰੱਬ ਦੀ ਤਾਕਤ ਇੱਕ ਹੋਰ ਪਹਿਲੂ ਦੇ ਰਾਹੀਂ ਪਹਿਲੂ ਦੇ ਰਾਹੀਂ ਦੱਸ ਰਹੀ ਆ, ਉਹ ਇਹ ਹੈ ਕਿ ਉਹ ਉਹ ਸਿਰਫ ਬਿਪਤਾ ਲਿਆ ਤੇ ਭਜਾ ਤੇ ਉਸ ਸਮੇਂ ਲਹਾ ਦੇ ਵਿੱਚ ਤਾਕਤ ਨਹੀਂ ਸੀ, ਪਰ ਉਹ ਜਿਸ ਇਲਾਕੇ ਵਿੱਚ ਉਹ ਬਿਪਤਾ ਹੋਣੀ ਸੀ ਉਹਦਾ ਵੀ ਪੂਰਾ ਕੰਟਰੋਲ ਸੀ। ਤੇ ਹੁਣ ਉਹਨੇ ਜਿਹੜੇ ਜਿਹੜੇ ਲੋਕਾਂ ਨੂੰ ਛੁਟਕਾਰਾ ਦਿਵਾਉਣ, ਆਪਣੇ ਲੋਕਾਂ ਨੂੰ ਛੁਟਕਾਰਾ ਦਿਵਾਉਣਾ ਚਾਹੁੰਦਾ ਸੀ, ਰੱਬ ਕਹਿੰਦਾ ਉਹਨਾਂ ਦੇ ਨਾਲ ਇਹ ਬਿਪਤਾ ਹੁਣ ਤੋਂ ਲੈ ਕੇ ਹੋਣੀ ਨਹੀਂ। ਸੋ ਤੀ ਚੌਥੀ ਬਿਪਤਾ ਤੋਂ ਲੈ ਕੇ ਦਸਵੀਂ ਬਿਪਤਾ ਜਿਹੜੀ ਆ ਉਹ ਇਸਰਾਈਲੀਆਂ ਦੇ ਉੱਤੇ ਨਹੀਂ ਆਈ, ਸਿਰਫ ਮਿਸਰੀਆਂ ਉੱਤੇ ਆਈ ਹੈ। ਸੋ ਹੋਰ ਸਬੂਤ ਰੱਬ ਹੁਣ ਉਹਨਾਂ ਨੂੰ ਦੇ ਰਿਹਾ, ਪਰ ਦੇ ਰਿਹਾ ਹੌਲੀ ਹੌਲੀ। ਜੇ ਇੱਕਦਮ ਦੇ ਦਿੰਦਾ ਸ਼ਾਇਦ ਫਰੂਨ ਸੁਣ ਪੈਂਦਾ, I don't know, ਪਰ ਉਹ ਹੌਲੀ ਹੌਲੀ ਉਹਦੇ ਮਨ ਨੂੰ ਕਠੋਰ ਕਰ ਰਿਹਾ ਹੈ। I think I think ਮੇਰਾ ਅੰਦਾਜ਼ਾ ਆ, I think God ਜਾਣ ਕੇ ਕਰ ਰਿਹਾ ਉਹਦੇ ਦਿਲ ਨੂੰ, ਜਿੱਦਾਂ ਰੋਮੀਆਂ ਵਿੱਚ ਵੀ ਲਿਖਿਆ। ਹੁਣ ਸ਼ਾਇਦ ਤੁਸੀਂ ਸੋਚੋਗੇ ਵੀ ਫਿਰ ਇਹ ਫਿਰ ਕਿੱਦਾਂ ਆ, ਇਹ ਇਹ ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ ਵੀ ਰੱਬ ਲਈ ਫਿਰ ਕੀ ਆ ਜਾਂ ਨਹੀਂ ਫਿਰ, ਪਰ ਲੱਗ ਰਿਹਾ ਕਿ ਰੱਬ ਉਹਦੇ ਦਿਲ ਨੂੰ ਹੌਲੀ ਹੌਲੀ ਪੱਥਰ ਬਣਾ ਰਿਹਾ ਹੈ, ਉਹਨੂੰ ਗਜਾ ਰਿਹਾ ਆ। ਥੋੜ੍ਹੀ ਜਿਹੀ ਮੁਸੀਬਤ ਫਿਰ ਲਾ ਦਿੰਦਾ, ਥੋੜ੍ਹੀ ਜਿਹੀ ਹੋਰ, ਥੋੜ੍ਹਾ ਜਿਹਾ ਹੋਰ ਸਬੂਤ ਫਿਰ ਲਾ ਦਿੰਦਾ, ਉਹਨੂੰ ਸਹਾਰਾ ਵੀ ਮਿਲ ਜਾਂਦਾ। ਸੋ ਉਹ ਹੋਰ ਤੇ ਹੋਰ ਅੱਗੇ ਰੱਬ ਦੇ ਖਿਲਾਫ ਕਦਮ ਚੁੱਕੀ ਜਾਂਦਾ ਫਿਰ ਉਹ ਜਿਹੜਾ ਹੈ, ਰਾਈਟ। ਸੋ ਨਾ ਉਹਨਾਂ ਨੂੰ ਨਾ ਭੇਜ ਕੇ। ਸੋ ਓਕੇ, ਅਸੀਂ ਦੁਬਾਰਾ ਪੜ੍ਹਦੇ ਹਾਂ। ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਸਵੇਰ ਦੇ ਵੇਲੇ ਉੱਠ ਕੇ ਫਰੂਨ ਦੇ ਸਾਹਮਣੇ ਖੜਾ ਹੋ ਜਾ, ਵੇਖ ਉਹ ਪਾਣੀ ਵੱਲ ਬਾਹਰ ਜਾਂਦਾ ਹੈ ਤੇ ਤੂੰ ਉਹਨੂੰ ਆਖੀਂ ਕਿ ਯਹੋਵਾ ਇਸੇ ਤਰ੍ਹਾਂ ਆਖਦਾ ਹੈ, ਮੇਰੀ ਪਰਜਾ ਨੂੰ ਜਾਣ ਦੇ ਤਾਂ ਜੋ ਉਹ ਮੇਰੀ ਉਪਾਸਨਾ ਕਰੇ। ਜੇ ਤੂੰ ਮੇਰੀ ਪਰਜਾ ਨੂੰ ਜਾਣ ਨਾ ਦਿਆਂਗਾ ਤਾਂ ਵੇਖ ਮੈਂ ਤੇਰੇ ਅਤੇ ਤੇਰੇ ਸੇਵਕਾਂ ਤੇ ਤੇਰੀ ਪਰਜਾ ਉੱਤੇ ਤੇਰੇ ਘਰਾਂ ਵਿੱਚ ਮੱਖਾਂ ਦੇ ਝੁੰਡ ਭੇਜ ਰਿਹਾ ਹਾਂ ਅਤੇ ਮਿਸਰ ਦੇ ਘਰਾਂ ਦੇ ਘਰ ਮੱਖਾਂ ਦੇ ਝੁੰਡਾਂ ਨਾਲ ਭਰ ਜਾਣਗੇ ਅਤੇ ਉਹ ਭੂਮੀ ਵੀ ਜਿੱਥੇ ਉਹ ਹਨ। ਤਦ ਮੈਂ ਉਸ ਦਿਨ ਗੋਸ਼ਨ ਦੀ ਧਰਤੀ ਨੂੰ ਜਿੱਥੇ ਮੇਰੀ ਪਰਜਾ ਵੱਸਦੀ ਹੈ ਵੱਖ ਰੱਖਾਂਗਾ, ਤਾਂ ਜੋ ਉੱਥੇ ਮੱਖਾਂ ਦੇ ਝੁੰਡ ਨਾ ਹੋਣ, ਤਾਂ ਜੋ ਤੂੰ ਜਾਣੇ ਕਿ ਧਰਤੀ ਉੱਤੇ ਮੈਂ ਹੀ ਯਹੋਵਾ ਹਾਂ। ਮੈਂ ਆਪਣੀ ਪਰਜਾ ਅਤੇ ਤੇਰੀ ਪਰਜਾ ਨੂੰ ਵੱਖਰਾ ਕਰਾਂਗਾ, ਰਾਈਟ। ਹੁਣ ਉਹਨੇ ਡਿਵੀਜ਼ਨ ਕਰਨਾ ਅਤੇ ਇਹ ਨਿਸ਼ਾਨ ਕੱਲ੍ਹ ਤੱਕ ਹੋ ਹੋਊਗਾ। ਤਾਂ ਯਹੋਵਾ ਨੇ ਉਸੇ ਤਰ੍ਹਾਂ ਹੀ ਕੀਤਾ ਅਤੇ ਮੱਖਾਂ ਦੇ ਝੁੰਡਾਂ ਦੇ ਝੁੰਡ ਫਰੂਨ ਦੇ ਮਹਿਲ ਵਿੱਚ ਅਤੇ ਉਸ ਦੇ ਸੇਵਕਾਂ ਦੇ ਘਰਾਂ ਵਿੱਚ ਆਏ ਅਤੇ ਮਿਸਰ ਦੇ ਸਾਰੇ ਦੇਸ਼ ਵਿੱਚ ਧਰਤੀ ਮੱਖਾਂ ਦੇ ਝੁੰਡਾਂ ਦੇ ਕਾਰਨ ਨਾਸ ਹੋ ਗਈ। ਸੋ ਜ਼ਰੂਰ ਇਸ ਸਮੇਂ ਹੁਣ ਸੋਚੋ ਫਰੂਨ ਦੇ ਘਰ ਉਹਦੇ ਮਹਿਲ ਵਿੱਚ ਵੀ ਆਈਆਂ, ਕੀ ਉਹਨਾਂ ਦਾ ਚਿੱਤ ਕੀਤਾ?
ਉਸ ਇਲਾਕੇ ਵਿੱਚ ਜਾਣਾ ਜਿੱਥੇ ਮੱਖਾਂ ਨਹੀਂ ਸੀ, ਗੋਸ਼ਨ ਵਿੱਚ ਜਿੱਥੇ ਇਸਰਾਈਲੀ ਸਨ। ਸੋ ਹੁਣ ਉਹਨਾਂ ਨੂੰ ਮੰਨਣਾ ਪੈਣਾ ਸੀ ਕਿ ਸਿਰਫ ਉਹੀ ਇਲਾਕਾ ਸਹਾਰਾ ਦਾ ਆ, ਸਾਡਾ ਸਾਰਾ ਦੇਸ਼। ਸੋ ਹੁਣ ਇਹ ਵੀ ਉਹਨਾਂ ਲਈ ਔਖੀ ਗੱਲ ਮੰਨਣੀ ਸੀ, ਫਰੂਨ ਲਈ ਵੀ ਔਖੀ ਸੀ। ਸੋ ਫਰੂਨ ਨੇ ਮੂਸਾ ਅਤੇ ਹਾਰੂਨ ਨੂੰ ਬੁਲਵਾ ਕੇ ਆਖਿਆ ਕਿ ਤੁਸੀਂ ਜਾਓ ਅਤੇ ਆਪਣੇ ਪਰਮੇਸ਼ਰ ਲਈ ਇਸੇ ਦੇਸ਼ ਵਿੱਚ ਬ- ਬਲੀ ਚੜਾਓ। ਕਹਿੰਦਾ ਵੀ ਜਦੋਂ ਤੁਸੀਂ ਜਾਣਾ ਆ, ਤੁਸੀਂ ਇੱਥੇ ਹੀ ਬਲੀ ਚੜਾਓ, ਤੁਸੀਂ ਦੂਰ ਨਾ ਜਾਇਓ ਜਦੋਂ ਤੁਸੀਂ ਉਜਾੜ ਜਾਣਾ ਚਾਹੁੰਦੇ ਆ। ਉਹਨਾਂ ਨੇ ਫਿਰ ਜਵਾਬ ਦਿੱਤਾ, ਤਦ ਮੂਸਾ ਨੇ ਆਖਿਆ, ਇਸ ਤਰ੍ਹਾਂ ਕਰਨਾ ਯੋਗ ਨਹੀਂ, ਕਿਉਂ ਜੋ ਅਸੀਂ ਯਹੋਵਾ ਅ- ਆਪਣੇ ਪਰਮੇਸ਼ਰ ਲਈ ਮਿਸਰੀਆਂ ਦੀਆਂ ਘਿਨਾਉਣੀਆਂ ਬਲੀਆਂ ਚੜਾਵਾਂਗੇ। ਮਤਲਬ ਇਹ ਉਹਨਾਂ ਨੂੰ ਬੁਰੀਆਂ ਲੱਗਣੀਆਂ, ਮਤਲਬ ਉਹ- ਉਹਨਾਂ ਨੇ ਜਿਹੜੀਆਂ ਬਲੀਆਂ ਚੜਾਉਣੀਆਂ ਸੀ ਉਹਨਾਂ ਨੂੰ ਚੜਾ ਕੇ ਮਿਸਰੀਆਂ ਨੂੰ, ਕਰਕੇ ਉਹਨਾਂ ਦਾ ਕਲਚਰ ਹੋਰ ਸੀ, ਉਹਨਾਂ ਦੇ ਧਰਮ ਹੋਰ ਸੀ, ਉਹਨਾਂ ਨੂੰ ਬੁਰੀਆਂ ਲੱਗਣੀਆਂ ਸੀ। ਉਹ ਕਹਿੰਦਾ ਵੇਖੋ, ਜੇ ਅਸੀਂ ਮਿਸਰੀਆਂ ਦੀਆਂ ਅੱਖਾਂ ਦੇ ਅੱਗੇ ਘਿਨਾਉਣੀਆਂ ਬਲੀਆਂ ਚੜਾਈਏ ਤਾਂ ਕੀ ਉਹ ਸਾਨੂੰ ਪਥਰਾਓ ਨਾ ਕਰਨਗੇ? ਮਤਲਬ ਉਹ ਤਾਂ ਸਾਨੂੰ ਮਾਰ ਦੇਣਗੇ। ਪਰ ਅਸਲ ਵਿੱਚ ਉਹ ਤਾਂ ਤਿੰਨ ਦਿਨ ਜਾਣਾ ਵੀ ਨਹੀਂ ਚਾਹੁੰਦੇ ਸੀ। ਇਹ ਗੱਲ ਮੈਨੂੰ ਅੰਡਰਸਟੈਂਡ ਨਹੀਂ ਹੁੰਦੀ। ਉਹ ਤਿੰਨ ਦਿਨ ਉਹਨਾਂ ਨੇ ਕੀ ਕਰਨਾ ਸੀ? ਝੂਠ ਬੋਲਣਾ ਸੀ। I think ਝੂਠ ਬੋਲ ਬੋਲਣਾ ਪੈ ਬੋਲ ਰਹੇ ਸੀ ਇੱਥੇ ਉਹ ਫਰੂਨ ਨੂੰ। ਜਿਵੇਂ ਸਾਡਾ ਪਰਮੇਸ਼ਰ ਆਖੇਗਾ, ਅਸੀਂ ਤਿੰਨ ਦਿਨਾਂ ਦਾ ਰਸਤਾ ਉਜਾੜ ਵਿੱਚ ਜਾਵਾਂਗੇ ਅਤੇ ਯਹੋਵਾ ਦੇ ਆਪਣੇ ਪਰਮੇਸ਼ਰ ਲਈ ਬਲੀਆਂ ਚੜਾਵਾਂਗੇ। ਤਦ ਫਰੂਨ ਨੇ ਆਖਿਆ ਕਿ ਮੈਂ ਤੁਹਾਨੂੰ ਜਾਣ ਦਿਆਂਗਾ ਤਾਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਲਈ ਉਜਾੜ ਵਿੱਚ ਬਲੀਆਂ ਚੜਾਓ, ਪਰ ਬਹੁਤ ਦੂਰ ਨਾ ਜਾਇਓ ਅਤੇ ਤੁਸੀਂ ਮੇਰੇ ਲਈ ਸਿਫਾਰਿਸ਼ ਕਰਨਾ। ਮੂਸਾ ਨੇ ਆਖਿਆ ਕਿ ਵੇਖੋ, ਮੈਂ ਤੁਹਾਡੇ ਮੈਂ ਤੁਹਾਡੇ ਕੋਲੋਂ ਬਾਹਰ ਜਾਂਦਾ ਹਾਂ, ਮੈਂ ਯਹੋਵਾ ਦੇ ਅੱਗੇ ਸਿਫਾਰਿਸ਼ ਕਰਾਂਗਾ ਕਿ ਮੱਖਾਂ ਦੇ ਝੁੰਡ ਫਰੂਨ ਤੋਂ, ਉਸ ਦੇ ਸੇਵਕਾਂ ਤੋਂ ਅਤੇ ਉਸ ਦੀ ਪਰਜਾ ਤੋਂ ਕੱਲ੍ਹ ਹਟ ਜਾਣ। ਪਰ ਫਰੂਨ ਫੇਰ ਧੋਖਾ ਨਾ ਕਰੇ। ਮੂਸਾ ਹੁਣ ਕਹਿੰਦਾ ਕਿ ਉਹ ਪਰਜਾ ਨੂੰ ਯਹੋਵਾ ਲਈ ਬਲੀਆਂ ਚੜਾਉਣ ਨੂੰ ਨਾ ਜਾਣ ਦੇਵੇ। ਤਦ ਮੂਸਾ ਫਰੂਨ ਕੋਲੋਂ ਬਾਹਰ ਚਲਾ ਗਿਆ ਅਤੇ ਯਹੋਵਾ ਦੇ ਅੱਗੇ ਸਿਫਾਰਿਸ਼ ਕੀਤੀ। ਯਹੋਵਾ ਨੇ ਮੂਸਾ ਦੇ ਕਹਿਣ ਦੇ ਅਨੁਸਾਰ ਕੀਤਾ ਅਤੇ ਉਹਨਾਂ ਮੱਖ ਮੱਖਾਂ ਦੇ ਝੁੰਡਾਂ ਨੂੰ ਫਰੂਨ ਅਤੇ ਉਸ ਦੇ ਟਹਿਲੂਆਂ ਅਤੇ ਉਸ ਦੀ ਪਰਜਾ ਤੋਂ ਹਟਾ ਦਿੱਤਾ। ਤਦ ਉੱਥੇ ਇੱਕ ਵੀ ਨਾ ਰਿਹਾ, ਇੱਕ ਵੀ ਮੱਖ ਦਾ ਝੁੰਡ ਜਾਂ ਇੱਕ ਵੀ ਮੱਖੀ ਨਾ ਰਹੀ, ਰਾਈਟ? ਇਹ ਵੀ ਰੱਬ ਦੀ ਚਮਤਕਾਰੀ ਤਾਕਤ ਨੂੰ ਦਿਖਾਉਂਦਾ ਹੈ, ਇੱਥੋਂ ਸਾਨੂੰ ਦੱਸਦਾ ਹੈ। ਪਰ ਫਰੂਨ ਨੇ ਇਸ ਵਾਰ ਵੀ ਆਪਣਾ ਮਨ ਕਠੋਰ ਕਰ ਲਿਆ ਅਤੇ ਪਰਜਾ ਨੂੰ ਜਾਣ ਨਾ ਦਿੱਤਾ। ਸੋ ਉਹਨੇ ਫਿਰ ਬਦਲ ਲਿਆ। ਸੋ ਅਮ, ਅਸੀਂ ਫਿਰ ਇੱਥੇ ਅਮ, ਅੱਠਵਾਂ ਅਧਿਆਇ ਬੰਦ ਕਰਦੇ ਹਾਂ।